ਦੇਵ ਬਾਈ is like ਉਹ ਇਨਸਾਨ ਨੇ ਜਿਹੜੇ ਮੈਨੂੰ ਇਸ ਇੰਡਸਟਰੀ ਦੇ ਵਿੱਚ ਅੱਗੇ ਵਧਣ ਦੇ ਵਿੱਚ ਬਹੁਤ ਬਹੁਤ ਹੈਲਪ ਕਰਦੇ ਆ। ਸ਼ਰੂਤੀ, ਮੈਂ ਦੱਸ ਦਿਆਂ ਕਿ ਸ਼ਰੂਤੀ ਜਦੋਂ ਮੈਂ ਕਾਲਜ 'ਚ ਪੜ੍ਹਦਾ ਸੀ, ਹਲੇ ਟੀਨ ਏਜ ਕ੍ਰਾਸ ਹੀ ਕੀਤੀ ਸੀ ਮੇਰੀ, ਉਦੋਂ ਦੀ ਪੁਰਾਣੀ ਦੋਸਤ ਆ। ਸਾਰੇ ਪਾਸੋਂ ਜਦੋਂ ਪਿਆਰ ਮਿਲ ਰਿਹਾ ਹੁੰਦਾ, ਉਦੋਂ ਜ਼ਿੰਦਗੀ ਜਿਉਣ ਦਾ, ਇੱਕ ਕਲਾਕਾਰ ਦੀ ਜ਼ਿੰਦਗੀ ਜਿਉਣ ਦਾ ਸਵਾਦ ਹੀ ਡਿਫਰੈਂਟ ਹੁੰਦਾ। ਬਹੁਤ ਸਵਾਦ ਆ ਰਿਹਾ ਜਿਉਣ ਦਾ, ਬਹੁਤ ਸਵਾਦ ਆ ਰਿਹਾ ਕੰਮ ਕਰਨ ਦਾ।
ਜਦੋਂ ਦਿੱਗਜ ਕਲਾਕਾਰ ਤੁਹਾਡੇ ਮੋਢੇ ਤੇ ਥਪਥਪਾਉਂਦੇ ਨੇ, ਤੁਹਾਨੂੰ ਬਲੇਸਿੰਗਸ ਦਿੰਦੇ ਨੇ, ਉਦੋਂ ਕਿਹੋ ਜਿਹਾ ਮਹਿਸੂਸ ਹੁੰਦਾ? ਤੁਸੀਂ ਤਾਂ ਹੁਣ ਤਾਜ਼ਾ ਤਾਜ਼ਾ ਮਹਿਸੂਸ ਕਰ ਰਹੇ ਹੋ। ਜ਼ੋਂਬੀਲੈਂਡ ਦੇ ਵਿੱਚ ਵੀ ਕਰੈਕਟਰ ਜਿਹੜਾ ਕੀਤਾ ਸੀ, ਉਹਦੀ ਵੀ ਬੜੀ ਚਰਚਾ ਹੋਈ ਸੀ ਕਿ ਉਹ ਬੜਾ ਵੱਖਰਾ ਕਿਰਦਾਰ ਸੀ।
ਜ਼ੋਂਬੀਲੈਂਡ ਤੋਂ ਬਾਅਦ ਅਗਲੀ ਫਿਲਮ ਜਦੋਂ ਮੈਂ 120 ਬਹਾਦਰ ਕੀਤੀ ਆ, 120 ਬਹਾਦਰ ਦੇ ਵਿੱਚ ਪੁਰਾਣੇ ਕਿਰਦਾਰ ਨੇ, 1962 ਵੇਲੇ ਦੇ ਉਹ ਕਿਰਦਾਰ ਨੇ, ਤੇ ਸਾਨੂੰ ਲੱਗਦਾ ਸੀ ਪੱਕੇ ਫੌਜੀ ਹੋ ਗਏ। ਹਾਂ, ਪੱਕੇ ਫੌਜੀ, ਫੌਜੀਆਂ ਵਾਲੀ ਟ੍ਰੇਨਿੰਗ ਚੱਲ ਰਹੀ ਸੀ। ਅਸੀਂ ਜਦੋਂ ਪੁੱਛਦੇ ਸੀ ਕਿ ਤਕਲੀਫਾਂ ਆਉਂਦੀਆਂ ਨੇ, ਕਹਿੰਦੇ ਕੋਈ ਨਹੀਂ। ਤੇ ਅਸੀਂ ਕਿਹਾ ਚਾਈਨਾ ਇੱਧਰ ਨੂੰ ਵੱਧਦਾ, ਕਹਿੰਦੇ ਐ ਕਿਵੇਂ ਵੱਧ ਜੂਗਾ। ਓਮਪੁਰੀ ਸਾਹਿਬ ਵਰਗੇ ਬੰਦੇ ਭੁੱਖੇ ਰਹਿ ਕੇ, ਜਦੋਂ ਉਹਨਾਂ ਕੋਲੇ ਖਾਣ ਨੂੰ ਰੋਟੀ ਨਹੀਂ ਸੀ, ਭਰਨ ਨੂੰ ਕਿਰਾਏ ਹੈ ਨਹੀਂ ਸੀ, ਉਦੋਂ ਵੀ ਉਹ ਐਡੀਆਂ ਕਮਾਲ ਪਰਫਾਰਮੈਂਸਾਂ ਦੇ ਕੇ, ਜ਼ਿੰਦਗੀ ਦੇ ਇੰਨੇ ਦੁੱਖ ਝੱਲ ਰਹੇ ਸੀ ਉਹ।
ਸਤਿ ਸ਼੍ਰੀ ਅਕਾਲ ਜੀ, ਰੋਜ਼ਾਨਾ ਸਪੋਕਸਮੈਨ ਤੁਸੀਂ ਦੇਖ ਰਹੇ ਹੋ, ਮੈਂ ਪਰਮ ਸਿੰਘ ਤੇ ਅੱਜ ਆਪਾਂ ਔਨ ਸ਼ੂਟ ਲੋਕੇਸ਼ਨ ਪਹੁੰਚੇ ਹਾਂ। DSP Dev 2 ਦੀ ਸ਼ੂਟਿੰਗ ਚੱਲ ਰਹੀ ਹੈ ਤੇ ਬੜੇ ਮੰਜੇ ਹੋਏ ਕਲਾਕਾਰ ਨੇ ਇਸ ਫਿਲਮ ਦੇ ਵਿੱਚ ਔਰ ਜਿਨ੍ਹਾਂ ਨਾਲ ਆਪਾਂ ਤੁਹਾਡੀ ਮੁਲਾਕਾਤ ਕਰਾਉਣ ਲੱਗੇ ਹਾਂ। ਚਰਚੇ ਬੜੇ ਹੋ ਰਹੇ ਨੇ ਇਸ ਟਾਈਮ ਤੇ, ਇੰਡਸਟਰੀ ਦੇ ਵਿੱਚ ਬੜੀ ਦੇਰ ਤੋਂ ਨੇ, ਪਰ ਜਦੋਂ ਵੀ ਕੰਮ ਕਰਦੇ ਨੇ ਬੜਾ ਚੋਣਵਾਂ ਜਿਹਾ ਕੰਮ ਕਰਦੇ ਨੇ ਜਿਹਦੀ ਚਰਚਾ ਰਹਿੰਦੀ ਆ। ਤੇ ਅਦਾਕਾਰ ਦੇ ਲਈ ਉਹ ਸਭ ਤੋਂ ਵੱਡੀ ਗੱਲ ਹੁੰਦੀ ਆ ਕਿ ਕੰਮ ਕੀਤਾ ਹੋਵੇ ਤੇ ਉਹਦੀ ਚਰਚਾ ਹੋਣੀ ਚਾਹੀਦੀ ਆ, ਕਿਉਂਕਿ ਜਿਹੜੇ ਪਿਆਰ ਕਰਨ ਵਾਲੇ ਆ ਨਾ, ਉਹਨਾਂ ਦੀ ਚਰਚਾ ਦੇ ਨਾਲ ਆਰਟਿਸਟ ਨੂੰ ਬਹੁਤ ਵਧੀਆ ਐਨਰਜੀ ਮਿਲਦੀ ਆ। ਧਨਵੀਰ ਵੀਰਾ ਸਾਡੇ ਨਾਲ ਮੌਜੂਦ ਨੇ ਤੇ ਪਹਿਲਾਂ ਤਾਂ 120 ਦੀਆਂ ਬਹੁਤ ਬਹੁਤ ਮੁਬਾਰਕਾਂ ਤੇ DSP Dev 2 ਦੀਆਂ ਵੀ ਮੁਬਾਰਕਾਂ ਤੇ ਆਉਣ ਵਾਲੇ ਜਿੰਨੇ ਪ੍ਰੋਜੈਕਟ ਆ ਉਹਦੇ ਲਈ ਬਹੁਤ ਸਾਰੀਆਂ ਮੁਬਾਰਕਾਂ। ਭਾਜੀ, ਕੀ ਹਾਲ ਆ?
Thank you, ਬਹੁਤ ਬਹੁਤ ਵਧੀਆ, ਬਹੁਤ ਸੋਹਣੇ, ਬਹੁਤ ਸਾਰੇ ਪਾਸੋਂ ਜਦੋਂ ਪਿਆਰ ਮਿਲ ਰਿਹਾ ਹੁੰਦਾ, ਉਦੋਂ ਜ਼ਿੰਦਗੀ ਜਿਉਣ ਦਾ, ਇੱਕ ਕਲਾਕਾਰ ਦੀ ਜ਼ਿੰਦਗੀ ਜਿਉਣ ਦਾ ਸਵਾਦ ਹੀ ਡਿਫਰੈਂਟ ਹੁੰਦਾ। So I'm living my very beautiful days. ਬਹੁਤ ਸਵਾਦ ਆ ਰਿਹਾ ਜਿਉਣ ਦਾ, ਬਹੁਤ ਸਵਾਦ ਆ ਰਿਹਾ ਕੰਮ ਕਰਨ ਦਾ, ਤੇ ਕਿਉਂਕਿ ਉਸ ਕੰਮ ਨੂੰ ਐਪਰੀਸੀਏਸ਼ਨ ਜਦੋਂ ਮਿਲਦੀ ਹੈ, ਉਦੋਂ ਸਾਰੀਆਂ ਚੀਜ਼ਾਂ ਡਬਲ ਹੋ ਜਾਂਦੀਆਂ ਨੇ। So I'm living it.
ਅੱਛਾ ਭਾਜੀ, ਜਦੋਂ ਆਪਾਂ ਨਾ ਇੱਕ ਟਾਈਮ ਤੇ ਜਦੋਂ ਸ਼ੁਰੂ ਕੀਤਾ ਸੀਗਾ, ਉਦੋਂ ਇੱਕ ਹੋਰ ਸਿਨੇਮਾ ਹੁੰਦਾ ਸੀ। ਹੁਣ ਸਿਨੇਮਾ ਬਹੁਤ ਡੇ ਬਾਏ ਡੇ ਗਰੋ ਕਰ ਰਿਹਾ, ਭਾਵੇਂ ਉਹ ਬਾਲੀਵੁੱਡ ਹੈ, ਭਾਵੇਂ ਉਹ ਪਾਲੀਵੁੱਡ ਹੈ, ਭਾਵੇਂ ਉਹ ਵਰਲਡ ਵਾਈਡ ਸਿਨੇਮਾ ਦੀ ਗੱਲ ਕਰ ਲਈਏ। ਤੇ ਜਦੋਂ ਦਿੱਗਜ ਕਲਾਕਾਰ ਤੁਹਾਡੇ ਮੋਢੇ ਤੇ ਥਪਥਪਾਉਂਦੇ ਨੇ, ਤੁਹਾਨੂੰ ਬਲੇਸਿੰਗਸ ਦਿੰਦੇ ਨੇ, ਉਦੋਂ ਕਿਹੋ ਜਿਹਾ ਮਹਿਸੂਸ ਹੁੰਦਾ? ਤੁਸੀਂ ਤਾਂ ਹੁਣ ਤਾਜ਼ਾ ਤਾਜ਼ਾ ਮਹਿਸੂਸ ਕਰ ਰਹੇ ਹੋ, ਭਾਵੇਂ ਉਹ ਰਣਵੀਰ ਸਿੰਘ ਹੋਣ, ਭਾਵੇਂ ਹੋਰ ਦਿੱਗਜ, ਭਾਵੇਂ ਫਰਹਾਨ ਅਖਤਰ ਸਾਹਿਬ ਹੋਣ, ਇੰਨਾ ਪਿਆਰ ਮਿਲ ਰਿਹਾ ਉਹਨਾਂ ਤੋਂ, ਕਿਵੇਂ ਫੀਲ ਕਰਦੇ ਹੋ ਉਹ ਚੀਜ਼ਾਂ ਜਿਹੜੀਆਂ ਕਦੀ ਸੁਪਨੇ 'ਚ ਸੋਚੀਆਂ ਹੋਣੀਆਂ?
ਹਾਂ, ਇਹਨਾਂ ਆਰਟਿਸਟਾਂ ਨੂੰ ਮਿਲ ਕੇ ਸੁਪਨੇ ਪੂਰੇ ਹੋ ਜਾਂਦੇ ਆ ਕਈਆਂ ਦੇ, ਹੈ ਨਾ, ਕਿ ਯਾਰ ਉਹਨੂੰ ਮਿਲ ਲਏ, ਹੈ ਨਾ, ਉਹ ਸੁਪਨਾ ਪੂਰਾ ਹੋ ਗਿਆ।
ਸੋ ਉਹਨਾਂ ਵੱਲੋਂ ਤੁਹਾਨੂੰ ਤੁਹਾਡੇ ਕੰਮ ਦੀ ਤਾਰੀਫ ਕਰ ਦੇਣਾ, ਉਹਨਾਂ ਦਾ ਪਹਿਲਾਂ ਤਾਂ ਤੁਹਾਡਾ ਕੰਮ ਦੇਖਣਾ, ਫਿਰ ਤੁਹਾਡੇ ਕੰਮ ਦੀ ਤਾਰੀਫ ਕਰ ਦੇਣਾ ਤੇ ਤੁਹਾਨੂੰ ਪਿਆਰ ਕਰਨਾ। ਤੇ ਇੱਕ ਚੀਜ਼ ਉਹਨਾਂ ਤੋਂ ਜਿਹੜੀ ਮੈਂ ਸਿੱਖੀ, ਜਿਹੜੀ ਮੈਂ ਵੇਖੀ, ਜਿਹੜੀ ਮੈਨੂੰ ਬਹੁਤ ਵਧੀਆ ਲੱਗੀ ਕਿ ਉਹ ਤਾਰੀਫ ਜਦੋਂ ਕਰਦੇ ਆ ਨਾ ਤਾਂ ਸ਼ਬਦਾਂ ਦੀ ਕੰਜੂਸੀ ਨਹੀਂ ਆ ਉਹਨਾਂ ਕੋਲੇ, ਬੜੇ ਖੁੱਲ੍ਹ ਦਿਲੇ ਹੋ ਕੇ ਤਾਰੀਫ ਕਰਦੇ ਨੇ ਤੇ ਸ਼ਬਦ ਬੜੇ ਸੋਹਣੇ ਤੁਹਾਡੇ ਲਈ ਵਰਤਦੇ ਨੇ।
ਨਹੀਂ ਹੁੰਦੀ।
ਤੇ ਜਦੋਂ ਅਭਿਸ਼ੇਕ ਬੱਚਨ, ਵੀਡੀਓ ਸਾਰੇ ਸਾਰੇ ਜਿਹਦੀ ਗੱਲ ਕਰਦੇ ਰਹਿੰਦੇ, ਅਭਿਸ਼ੇਕ ਬੱਚਨ ਨਾਲ ਜਦੋਂ ਗੱਲ ਹੋ ਰਹੀ ਸੀ, ਫਿਲਮ ਦੇਖ ਕੇ ਬਾਹਰ ਨਿਕਲੇ, ਮੈਂ ਖੜ੍ਹਾ ਸੀ ਤਾਂ ਆ ਕੇ ਮੈਨੂੰ ਜਦੋਂ ਜੱਫੀ ਪਾਈ ਉਹਨਾਂ ਨੇ ਤੇ ਪਿਆਰ ਕੀਤਾ ਉਹਨਾਂ ਦੇ ਸਾਰੀਆਂ ਚੀਜ਼ਾਂ ਦੇ ਵਿਚਾਲੇ ਜਿੰਨੀ ਤਾਰੀਫ ਹੋਈ, ਚਲੋ ਉਹ ਆਪਦੇ ਮੂੰਹ ਮੀਆਂ ਮਿੱਠੂ ਬਣਨ ਵਾਲੀ ਗੱਲ ਤਾਂ ਨਹੀਂ ਕਰਨੀ, ਤਾਂ ਮੈਂ ਤਾਰੀਫ ਤਾਂ ਨਹੀਂ ਦੱਸੂਗਾ ਕੀ ਕੀਤੀ ਉਹਨਾਂ ਨੇ, ਪਰ ਜਦੋਂ ਉਹਨਾਂ ਨੇ ਇੱਕ ਗੱਲ ਕਹੀ ਕਿ ਆਪਾਂ ਨੂੰ ਹੁਣ ਇਕੱਠੇ ਕੰਮ ਕਰਨਾ ਚਾਹੀਦਾ ਫਿਰ ਦੁਬਾਰਾ, ਸੋ that's ਇਹ ਤੁਹਾਨੂੰ ਨਹੀਂ ਪਤਾ ਮੇਰੇ ਲਈ ਕਿੱਡੀ ਵੱਡੀ ਗੱਲ ਹੋ ਜਾਂਦੀ ਹੈ, ਹੈ ਨਾ।
ਨਹੀਂ ਨਹੀਂ ਨਹੀਂ। ਬਿਲਕੁਲ
ਸੋ ਉਹਨਾਂ ਲੋਕਾਂ ਨਾਲ ਹੱਥ ਮਿਲਾ ਲੈਣ ਨਾਲ ਸੁਪਨਾ ਪੂਰਾ ਹੁੰਦਾ ਹੋਵੇ ਤੇ ਉਹ ਕਹਿਣ ਕਿ ਤੁਹਾਡੇ ਨਾਲ, ਤੇਰੇ ਨਾਲ ਕੰਮ ਕਰਦੇ ਹਾਂ ਦੁਬਾਰਾ ਆ, ਤੇ it's high time now, let's work together, ਤੇ ਇਹ ਬਹੁਤ ਵੱਡੀ ਗੱਲ ਹੋ ਜਾਂਦੀ ਹੈ।
ਬਿਲਕੁਲ। ਅੱਛਾ ਭਾਜੀ, ਤੁਸੀਂ ਜਿੱਦਾਂ ਜ਼ੋਂਬੀ ਲੈਂਡ ਦੇ ਵਿੱਚ ਵੀ ਕਰੈਕਟਰ ਜਿਹੜਾ ਕੀਤਾ ਸੀ, ਉਹਦੀ ਵੀ ਬੜੀ ਚਰਚਾ ਹੋਈ ਸੀ ਕਿ ਉਹ ਬੜਾ ਵੱਖਰਾ ਕਿਰਦਾਰ ਸੀ। ਇਹ ਕਿੱਦਾਂ ਜਦੋਂ ਇੱਕ ਕਰੈਕਟਰ ਮਿਲਦਾ, ਉਹਨੂੰ ਵਧੀਆ ਤਰੀਕੇ ਨਾਲ ਨਿਭਾਉਣਾ, ਉਹਦੇ 'ਚ ਖੁੱਭਣਾ, ਉਹ ਇੱਕ ਆਰਟਿਸਟ ਲਈ ਕਿੰਨਾ ਚੈਲੰਜਿੰਗ ਹੁੰਦਾ?
ਆਫ ਕੋਰਸ ਬਹੁਤ ਚੈਲੰਜਿੰਗ ਹੁੰਦਾ ਇਹ। ਤਾਂਹੀਓ ਕਹਿੰਦੇ ਕਿ ਇਹ ਹਰ ਕਿਸੇ ਦਾ ਕੰਮ ਨਹੀਂ ਹੈ। ਤਾਂ ਆਫ ਕੋਰਸ ਹਰ ਕੋਈ ਹਰ ਕਿਸੇ ਦਾ ਕੰਮ ਨਹੀਂ ਹੈ। ਤੁਹਾਡੇ ਵਾਲਾ ਕੰਮ ਬਹੁਤ ਔਖਾ, ਮੇਰੇ ਵਾਲੇ 'ਚ ਮੈਂ ਲਿਖੂੰਗਾ ਤਾਂ ਇਹ ਬਹੁਤ ਔਖਾ, ਪਰ ਕਿਸੇ ਕਿਰਦਾਰ, ਹੋਰ ਕਿਰਦਾਰ ਨੂੰ ਜਿਉਣਾ ਜਿਹੜਾ ਐਗਜ਼ਿਸਟ ਨਹੀਂ ਕਰਦਾ ਤੇ ਉਹਨੂੰ ਜਿਉਣਾ ਬੜਾ ਔਖਾ ਹੁੰਦਾ ਤੇ ਉਹਦੇ ਲਈ ਥੋੜ੍ਹਾ ਵਕਤ ਲੱਗਦਾ। ਉਹ ਉਹਦੇ ਬਾਡੀ ਲੈਂਗੁਏਜ ਡਿਸਾਈਡ ਕਰਨ ਦੇ ਵਿੱਚ, ਉਹਦੇ ਨੁਆਂਸਸ ਡਿਸਾਈਡ ਕਰਨ ਦੇ ਵਿੱਚ ਚੀਜ਼ਾਂ ਤੇ ਮੈਨੂੰ ਕਾਫੀ ਮਿਹਨਤ ਕਰਨੀ ਪਈ। ਐਂਡ ਉਸ ਕੈਰੈਕਟਰ ਨੂੰ ਜਦੋਂ ਜ਼ੋਂਬੀ ਬਣਦਾ, ਉਹ ਤੋਂ ਪਹਿਲਾਂ ਬੜੀ ਮਿਹਨਤ ਕਰਨੀ ਪਈ, ਕਿਉਂਕਿ ਉਹਦਾ ਇੱਕ ਡਿਫਰੈਂਟ ਐਟੀਟਿਊਡ ਆ। ਤੁਸੀਂ ਦੇਖੋਗੇ ਉਹਦਾ ਬੜਾ ਹੀ ਡਿਫਰੈਂਟ ਐਟੀਟਿਊਡ ਆ। ਉਹ ਆਪਣੇ ਆਪ ਨੂੰ ਸਭ ਤੋਂ ਜ਼ਿਆਦਾ ਉੱਚਾ ਸਮਝਦਾ, ਉਹ ਵੱਡਾ ਸਮਝਦਾ, ਤੇ ਜਦੋਂ ਜ਼ੋਂਬੀ ਬਣ ਜਾਂਦਾ ਉਹ ਤੋਂ ਬਾਅਦ ਵੀ ਉਹਦਾ ਇੱਕ ਡਿਫਰੈਂਟ ਐਟੀਟਿਊਡ ਆ। ਸੋ ਇਹ ਸਾਰਿਆਂ ਵਾਸਤੇ ਬਹੁਤ ਜ਼ਿਆਦਾ ਮਿਹਨਤ ਕਰਨੀ ਪਈ, ਬਾਡੀ ਲੈਂਗੁਏਜ ਤੋਂ ਲੈ ਕੇ ਸਾਰੀਆਂ ਆਵਾਜ਼ ਤੋਂ ਲੈ ਕੇ ਟੋਨ ਤੋਂ ਲੈ ਕੇ ਉਹਦੀਆਂ ਸਾਰੀਆਂ ਚੀਜ਼ਾਂ ਡਿਸਾਈਡ ਕਰਨ ਦੇ ਵਿੱਚ ਅਸੀਂ ਕਾਫੀ ਟਾਈਮ ਲਿਆ। ਡਾਇਰੈਕਟਰ ਨੇ ਮੇਰੇ ਨਾਲ ਬਹੁਤ ਜ਼ਿਆਦਾ ਮਿਹਨਤ ਕੀਤੀ ਤੇ ਸਾਡੇ ਬਾਡੀ ਲੈਂਗੁਏਜ ਕੋਚ ਸੀਗੇ ਸਾਹਿਲ ਵੈਦ, ਤੇ ਸਪੈਸ਼ਲ ਉਹਨਾਂ ਦੇ ਨਾਲ ਮੈਂ ਸੈਸ਼ਨਸ ਲਾਏ ਤੇ ਉਹ ਫਿਰ ਸਾਰੀਆਂ ਚੀਜ਼ਾਂ ਉਹ ਨਿਖਰ ਕੇ ਕਿਸ ਤਰ੍ਹਾਂ ਆਉਂਦੀਆਂ ਨੇ ਉਹ ਤੁਸੀਂ ਵੇਖ ਹੀ ਲਿਆ।
ਜੀ, ਉਹ ਤਾਂ ਦੇਖਿਆ ਹੀ ਹੈ, ਬਿਲਕੁਲ।
ਹਾਂ, ਤੇ ਉਹਦੀ ਫਿਰ ਜਦੋਂ ਤਾਰੀਫ ਹੁੰਦੀ ਹੈ ਤਾਂ ਤੁਸੀਂ ਜਦੋਂ ਮਿਹਨਤ ਬਹੁਤ ਕਰਦੇ ਹੋ ਨਾ ਤੇ ਉਹਦੀ ਤਾਰੀਫ ਹੋ ਜਾਂਦੀ ਹੈ, ਲੋਕਾਂ ਤੱਕ ਉਹ ਤੁਹਾਡੀ ਕੀਤੀ ਹੋਈ ਮਿਹਨਤ ਉਹ ਲੋਕਾਂ ਤੱਕ ਪਹੁੰਚ ਜਾਂਦੀ ਹੈ, ਫਿਰ ਤੁਹਾਨੂੰ ਖੁਸ਼ੀ ਹੁੰਦੀ ਹੈ ਤੇ ਤੁਹਾਨੂੰ ਇਹ ਸ਼ਾਬਾਸ਼ੀ ਮਿਲਦੀ ਹੈ ਇੱਕ ਤਰ੍ਹਾਂ ਨਾਲ ਅਗਲੇ ਕੈਰੈਕਟਰ ਵਾਸਤੇ ਹੋਰ ਮਿਹਨਤ ਕਰਨ ਦੀ।
ਹੋਰ ਮਿਹਨਤ ਕਰਨੀ, ਸਹੀ ਗੱਲ।
ਸੋ ਉਹ ਜ਼ੋਂਬੀ ਲੈਂਡ ਤੋਂ ਬਾਅਦ ਅਗਲੀ ਫਿਲਮ ਜਦੋਂ ਮੈਂ 120 ਬਹਾਦਰ ਕੀਤੀ ਆ, 120 ਬਹਾਦਰ ਦੇ ਵਿੱਚ ਪੁਰਾਣੇ ਕਿਰਦਾਰ ਨੇ, ਇਹ 1962 ਵੇਲੇ ਦੇ ਉਹ ਕਿਰਦਾਰ ਨੇ, ਉਹ ਜਿਹੜੇ ਲੋਕ ਨੇ।
ਕਿਰਦਾਰ
ਮੈਂ ਸਭ ਤੋਂ ਪਹਿਲਾਂ ਜਦੋਂ ਕਹਾਣੀ ਸੁਣੀ ਸੀ ਤਾਂ ਮੈਂ ਇਹੀ ਸੋਚ ਕੇ, ਯਾਰ ਕੈਸੇ ਲੋਕ ਹੋਣਗੇ ਜਿਹੜੇ ਕਹਿੰਦੇ ਹੋਣਗੇ ਕਿ ਮਰ ਤਾਂ ਜਾਣਾ ਹੀ ਆ, ਪਿੱਛੇ ਨਹੀਂ ਹਟਦੇ।
ਪਿੱਛੇ ਨਹੀਂ ਹਟਦੇ।
ਉਹਨਾਂ ਨੂੰ ਪਤਾ ਸੀ ਕਿ ਮਰ ਜਾਣਾ, ਕਿ ਪਿੱਛੇ ਨਹੀਂ ਹੋਣਾ ਹਟਣਾ। ਸੋ ਉਹਨਾਂ ਕਿਰਦਾਰਾਂ ਦੇ ਨਾਲ, ਉਹਨਾਂ ਦੇ ਫੈਮਲੀਜ਼ ਨਾਲ ਥੋੜ੍ਹੀ ਬਹੁਤੀ ਗੱਲ ਹੋਈ, ਪਰ ਬਹੁਤਾ ਬਹੁਤਾ ਕਿਉਂਕਿ ਰੈਫਰੈਂਸ ਨਹੀਂ ਮਿਲ ਪਾਉਂਦੇ ਇੰਨੇ ਪੁਰਾਣੇ ਲੋਕਾਂ ਦੇ, ਤਾਂ ਆਫ ਕੋਰਸ ਬਹੁਤੀ ਗੱਲ ਨਹੀਂ ਹੋ ਪਾਈ। ਪਰ ਫੌਜੀਆਂ ਦੇ ਨਾਲ ਗੱਲਾਂ ਕਰਕੇ, ਐਕਸਪਰਟਸ ਦੇ ਨਾਲ ਗੱਲਾਂ ਕਰਕੇ, ਡਾਇਰੈਕਟਰ ਨਾਲ ਗੱਲਾਂ ਕਰਕੇ, ਫਿਰ ਇੱਕ ਚੀਜ਼ ਡਿਸਾਈਡ ਕਰਨੀ ਪੈਂਦੀ ਹੈ ਕਿ ਹਾਂ, ਇਹ ਬੰਦਾ ਕਿਹੋ ਜਿਹਾ ਹੋਊ। ਖੁਦ ਬਣਾਉਣਾ ਪੈਂਦਾ ਉਹਨੂੰ, ਡਿਜ਼ਾਈਨ ਕਰਨਾ ਪੈਂਦਾ ਆਪ ਤੇ ਰੈਫਰੈਂਸ ਆ ਜਾਂਦੇ ਆ।
ਖੁਦ ਬਣਾਉਣਾ, ਰੈਫਰੈਂਸ ਆ ਜਾਂਦੇ।
ਬਟ ਉਹਦੇ ਲਈ ਬੜੀ ਮਿਹਨਤ ਹੋਈ। ਉਹਦੇ ਲਈ ਤਾਂ ਸਾਡੀਆਂ ਐਕਸ਼ਨ ਡਾਇਰੈਕਟਰ ਦੇ ਨਾਲ 2 ਮਹੀਨੇ ਪਹਿਲਾਂ ਉਹਦੀ ਟ੍ਰੇਨਿੰਗ ਚੱਲਦੀ ਰਹੀ ਇੱਥੇ ਬੰਬੇ। ਐਕਸ਼ਨ ਡਾਇਰੈਕਟਰ ਨਾਲ ਟ੍ਰੇਨਿੰਗ ਤੋਂ ਬਾਅਦ ਸਾਡੀ ਫਿਜ਼ੀਕਲ ਟ੍ਰੇਨਿੰਗ ਲਦਾਖ ਦੇ ਵਿੱਚ ਹੋਈ ਅਲੱਗ।
ਓ
15 ਦਿਨ ਉੱਥੇ ਟ੍ਰੇਨਿੰਗ ਚੱਲਦੀ ਰਹੀ ਅਤੇ ਸਾਨੂੰ ਲੱਗਦਾ ਸੀ ਪੱਕੇ ਫੌਜੀ ਹੋ ਗਏ ਹਾਂ। ਹਾਂ, ਪੱਕੇ ਫੌਜੀ, ਫੌਜੀਆਂ ਵਾਲੀ ਟ੍ਰੇਨਿੰਗ ਚੱਲ ਰਹੀ ਸੀ ਸਾਡੀ।
ਪੱਕੇ ਚੱਲ।
ਵੈਪਨ ਨੂੰ ਕਿਸ ਤਰ੍ਹਾਂ ਹੋਲਡ ਕਰਨਾ, ਕਿੱਦਾਂ ਚਲਾਇਆ ਜਾਊਗਾ, ਵੈਪਨ ਤੁਹਾਡੀ ਬਾਡੀ ਦਾ ਪਾਰਟ ਰਹੂਗਾ, ਇਹ ਸਾਰੀਆਂ ਚੀਜ਼ਾਂ ਸਾਨੂੰ ਸਿਖਾਈਆਂ ਗਈਆਂ। ਐਂਡ ਸਾਡੇ ਨਾਲ ਇੰਡੀਅਨ ਆਰਮੀ ਦੇ ਐਕਸਪਰਟਸ ਰਹਿੰਦੇ ਸੀ। ਸੋ ਪੂਰਾ ਡਿਸਪਲਿਨ, ਪ੍ਰੋਪਰ ਪ੍ਰੋਪਰ।
ਡਿਸਪਲਿਨ ਪੂਰਾ, ਹਾਂ,
ਸਾਨੂੰ ਸਲੂਟ ਕਰਨਾ ਸਿਖਾਇਆ ਜਾਂਦਾ ਸੀ ਅਸੀਂ ਨਾਲ ਕਿੱਦਾਂ ਕਰਨਾ, ਜਦੋਂ ਸਾਡਾ ਆਫਿਸਰ ਕੋਲੇ ਆਏਗਾ, how you behave.
ਕਿ ਕਿੱਦਾਂ ਕਰਨਾ।
ਸੋ ਇਹ ਸਾਰੀਆਂ ਚੀਜ਼ਾਂ ਅਸੀਂ ਸਿੱਖੀਆਂ ਐਂਡ ਸਿੱਖਣ ਦਾ ਸਵਾਦ ਬਹੁਤ ਆਇਆ। ਮੈਂ ਨਹੀਂ ਕਹਿੰਦਾ ਬਹੁਤ ਮਿਹਨਤ ਕੀਤੀ, ਪਰ ਉਹ ਜਿਹੜੀ ਚੀਜ਼ ਅਸੀਂ ਕਰ ਰਹੇ ਸੀ ਨਾ, ਇੰਨਾ ਮਜ਼ਾ ਆ ਰਿਹਾ ਸੀ ਉਹਦੇ 'ਚ, ਉਹਦਾ ਬਹੁਤ ਜ਼ਿਆਦਾ ਮਜ਼ਾ ਆ ਰਿਹਾ ਸੀ।
ਉਹਦਾ ਇੱਕ ਚਾਮ ਹੀ ਵੱਖਰਾ ਹੁੰਦਾ।
ਜੋ ਵੀ ਚੀਜ਼ ਅਸੀਂ ਕਰ ਰਹੇ ਸੀ, ਅਸੀਂ ਸਾਡੇ ਲਈ ਹਰੇਕ ਚੀਜ਼ ਬੜੀ ਨਵੀਂ ਹੁੰਦੀ ਸੀ ਕਿ ਅੱਛਾ ਯਾਰ, ਸਾਡੇ ਫੌਜੀ ਐਂ ਕਰਦੇ ਨੇ, ਯਾਰ ਕਿੰਨਾ ਵਧੀਆ ਲੱਗਦਾ।
ਐਂ ਕਰਦੇ ਨਵੀਆਂ ਚੀਜ਼ਾਂ ਐਕਸਪਲੋਰ ਕੀਤੀਆਂ ਤੁਸੀਂ।
ਹਾਂ, ਨਵੀਆਂ ਚੀਜ਼ਾਂ ਐਕਸਪਲੋਰ ਕੀਤੀਆਂ। ਯਾਰ ਉਹ ਕਿੰਨੀ ਔਖੀ ਜ਼ਿੰਦਗੀ ਜਿਉਂਦੇ ਨੇ ਉਹ ਮਾਈਨਸ ਟੈਂਪਰੇਚਰ ਦੇ ਵਿੱਚ ਵੀ। ਸਾਡੇ ਨਾਲ ਰੀਅਲ ਫੌਜੀ ਸੀਗੇ ਉੱਥੇ ਜਦੋਂ ਅਸੀਂ ਸ਼ੂਟ ਕਰ ਰਹੇ ਸੀ, ਸਾਡੀ ਇੰਡੀਅਨ ਆਰਮੀ ਸੀ।
ਜੀ।
ਅਸੀਂ ਇੰਡੀਅਨ ਆਰਮੀ ਦੇ ਉਹਨਾਂ ਜਵਾਨਾਂ ਨੂੰ ਮਿਲੇ ਜਦੋਂ ਨਾ, ਉਹ ਇੰਨੇ ਖੁਸ਼ ਸੀ, ਬਹੁਤ ਜ਼ਿਆਦਾ ਖੁਸ਼ ਸੀ, ਉਹਨਾਂ ਨੂੰ ਕੋਈ ਸ਼ਿਕਾਇਤ ਹੀ ਨਹੀਂ ਸੀ। ਮੈਂ ਬਹੁਤ ਜ਼ਿਆਦਾ ਇਸ ਗੱਲੋਂ ਉਹਨਾਂ ਨੂੰ ਵੇਖ ਕੇ ਹੈਰਾਨ ਹੋਇਆ ਕਿ ਯਾਰ ਇਹਨਾਂ ਬੰਦਿਆਂ ਨੂੰ ਮਨਾਂ 'ਚ ਕੋਈ ਸ਼ਿਕਾਇਤ ਨਹੀਂ, ਉਹ ਖੁਸ਼ ਬੜੇ ਨੇ।
ਹਾਂ, ਖੁਸ਼
ਉਹ ਫਰਹਾਨ ਨੂੰ ਮਿਲ ਕੇ, ਸਾਨੂੰ ਮਿਲ ਕੇ, ਅਸੀਂ ਜਦੋਂ ਪੁੱਛਦੇ ਸੀ ਕੀ ਤਕਲੀਫਾਂ ਆਉਂਦੀਆਂ ਨੇ, ਕਹਿੰਦੇ ਕੋਈ ਨਹੀਂ।
ਕੋਈ ਨਹੀਂ,
ਅਤੇ ਅਸੀਂ ਕਿਹਾ ਚਾਈਨਾ ਇੱਧਰ ਨੂੰ ਵੱਧਦਾ, ਕਹਿੰਦਾ ਐ ਕਿਵੇਂ ਵੱਧ ਜੂਗਾ, ਹਾਂ ਮੈਂ ਕਿਹਾ ਮਾਰ ਮਾਰ ਕੇ ਭਜਾ ਦਾਂਗੇ।
ਜਿਗਰਾ ਆ। ਹਾਂ,
ਇੱਦਾਂ ਵਾਲਾ ਜਿਹੜਾ ਜੋਸ਼ ਉਹਨਾਂ ਦੇ ਵਿੱਚ ਸੀ, ਬਹੁਤ ਵਧੀਆ ਲੱਗਿਆ।
ਉਹਨੇ ਤੁਹਾਨੂੰ ਬੂਸਟ ਅਪ ਕੀਤਾ
ਹਾਂ, ਮੈਨੂੰ ਬਹੁਤ ਉਹਨਾਂ ਤੋਂ ਬੜੀ ਤਾਕਤ ਮਿਲੀ ਯਾਰ ਕਿ ਅਸੀਂ ਫਿਰ -8 8 10 10 ਡਿਗਰੀ ਟੈਂਪਰੇਚਰ ਦੇ ਵਿੱਚ ਅਸੀਂ ਵੀ ਸ਼ੂਟ ਕਰ ਰਹੇ ਸੀ।
ਉਹਨਾਂ ਨੂੰ ਯਾਦ ਕਰਕੇ ਵੀ ਉਹ ਇੱਦਾਂ।
ਹਾਂ, ਉਹ ਸਾਡੇ ਨਾਲ ਹੀ ਸੀ, ਉਹ ਪਿੱਛੇ ਨਾਲ ਸੀਗੀ ਉਹ ਸਾਡੇ।
ਅੱਛਾ।
ਸੋ ਉਹ ਜਦੋਂ ਹੱਸਦੇ ਸੀ, ਜਦੋਂ ਉਹ ਕਿੰਨੇ ਬਲਾਸਟ ਹੋ ਗਏ, ਸਭ ਕੁਝ ਹੋ ਗਿਆ ਉਹਨਾਂ ਵਾਸਤੇ, ਕਿਉਂਕਿ ਸ਼ੂਟਿੰਗ ਨਵੀਂ ਸੀ, ਅਤੇ ਉਹ ਜਦੋਂ ਹੱਸਦੇ ਖੇਡਦੇ ਰਹਿੰਦੇ ਸੀ, ਆਪਦੇ ਇੱਕ ਦੂਜੇ ਨਾਲ ਮਜ਼ਾਕ ਕਰਦੇ ਸੀ, ਹਾਂ, ਐਨਰਜੀ ਬਹੁਤ ਮਿਲਦੀ ਸੀ ਸਾਨੂੰ ਫਿਰ।
ਐਨਰਜੀ ਮਿਲਦੀ। ਅੱਛਾ ਬਾਈ, ਤੁਸੀਂ ਹੁਣ ਜਿੱਦਾਂ DSP Dev 2 ਦੇ ਵਿੱਚ ਵੀ, ਕਿਉਂਕਿ ਆਰਟਿਸਟ ਲਈ ਇੱਕ ਜ਼ੋਨ ਚੋਂ ਨਿਕਲ ਕੇ ਦੂਜੇ ਜ਼ੋਨ 'ਚ ਜਾਣਾ ਉਹ ਇੱਕ ਬੜੀ ਡਿਫਰੈਂਟ ਚੀਜ਼ ਹੁੰਦੀ ਹੈ, ਕੀ ਸਮਝਦੇ ਇਹਦੇ ਬਾਰੇ?
ਨਹੀਂ, ਬਹੁਤ ਬਿਲਕੁਲ ਡਿਫਰੈਂਟ ਚੀਜ਼ ਹੁੰਦੀ ਹੈ, ਕਿਉਂਕਿ ਹੁਣ ਇਹਦੇ 'ਚ ਮੈਨੂੰ ਇੱਕ ਨੈਗੇਟਿਵ ਕਿਰਦਾਰ ਦੇ ਵਿੱਚ ਦੇਖਣਾ ਕਿਸੇ ਨੇ। ਇੱਕ ਇਸ ਤੋਂ ਪਹਿਲਾਂ ਪੋਜ਼ੀਟਿਵ 120 ਬਹਾਦਰ 'ਚ ਮੈਂ ਹਿੰਦੁਸਤਾਨੀ ਫੌਜੀ ਹਾਂ, ਇੱਕ ਹੀਰੋ ਹਾਂ ਸਮਝੋ ਸਾਡੀ ਫੌਜ ਦਾ। ਉਹਦੇ ਨਾਲ ਉਹ ਕਿਰਦਾਰ ਕਰਨ ਤੋਂ ਬਾਅਦ ਹੁਣ ਇੱਕ ਐਸਾ ਕਿਰਦਾਰ ਜਿਹੜਾ ਨੈਗੇਟਿਵ ਹੈ, ਉਹ ਕਰ ਰਹੇ ਹੁੰਦੇ ਹੋ ਤੁਸੀਂ। ਐਂਡ ਫਿਰ ਇੱਕ ਤੋਂ ਬਾਅਦ, ਇਸ ਤੋਂ ਫਿਲਮ ਤੋਂ ਬਾਅਦ ਇੱਕ ਹੋਰ ਜਿਹੜਾ ਕਿਰਦਾਰ ਕਰਨ ਲੱਗਿਆ, ਉਹ ਪੋਜ਼ੀਟਿਵ ਹੈ, ਹੈ ਨਾ? ਉਹ ਹਾਂ, ਸੋ ਬਟ ਉਹ ਲੋਕਾਂ ਨੂੰ ਇਹ ਫੀਲ ਕਰਾ ਦੇਣਾ ਕਿ ਇਹ ਜਿਹੜਾ ਪਿਛਲੀ ਫਿਲਮ 'ਚ ਦੇਖਿਆ ਸੀ ਉਹ ਨਹੀਂ ਹੈ, ਉਹਦੇ ਲਈ ਬੜੀ ਮਿਹਨਤ ਲੱਗਦੀ ਹੈ।
ਹਾਂ, ਮੈਨੂੰ ਪਤਾ ਉਹਦੇ ਬਾਰੇ ਮੈਂ ਐਂਡ 'ਚ ਗੱਲ ਕਰੂੰ। ਉਹ ਨਹੀਂ, ਬਿਲਕੁਲ ਸਹੀ,
ਉਹਦੇ ਲਈ ਪੁਰਾਣੇ ਨੂੰ ਢਾਉਣਾ ਪੈਂਦਾ, ਨਵਾਂ ਬਣਾਉਣਾ ਪੈਂਦਾ ਅਤੇ ਉਹਦੇ ਲਈ ਥੋੜ੍ਹਾ ਵਕਤ ਵੀ ਲੱਗਦਾ ਅਤੇ ਇਸ ਕਰਕੇ ਬੜੀ ਮਿਹਨਤ ਲੱਗਦੀ ਹੈ।
ਨਵਾਂ ਬਣਾਉਣਾ।
ਇਕੱਲੇ ਇਕੱਲੇ ਆਪਦਾ, ਜਿਵੇਂ ਮੇਰੇ ਡਾਇਰੈਕਟਰ ਨਾਲ ਮਨਦੀਪ ਬੈਨੀਪਾਲ ਨੇ, ਉਹਨਾਂ ਦੇ ਨਾਲ ਹੁਣੇ ਗੱਲਾਂ ਕਰ ਰਿਹਾ ਸੀ, ਉਹ ਕਹਿੰਦੇ ਚੱਲ ਕਰੀਏ ਟੇਕ, ਅਤੇ ਮੈਂ ਕਿਹਾ ਹਾਂ, ਮੇਰੀ ਰਿਹਰਸਲ ਹੋਈ ਹੋਈ ਆ। ਕਹਿੰਦੇ ਕਿੱਥੇ ਹੋ ਗਈ ਤੇਰੀ ਰਿਹਰਸਲ? ਮੈਂ ਕਿਹਾ ਮੈਂ ਰਾਤ ਲਿਖ ਕੇ ਆਪਣੇ ਹੱਥ ਨਾਲ ਸੌਣ ਤੋਂ ਪਹਿਲਾਂ ਸਾਰਾ ਕੁਝ ਰਿਹਰਸ ਕਰਕੇ ਮੈਂ ਸੌਂ ਗਿਆ ਸੀ। ਕਹਿੰਦੇ ਤਾਂ ਹੀ ਤਾਂ ਤੈਨੂੰ ਲਿਆ, ਫਿਰ ਆ ਜਾ ਚੱਲ।
ਅੱਛਾ ਭਾਜੀ, ਜਦੋਂ ਹੁਣ ਇਹ ਵਾਲੀ ਟੀਮ ਨਾਲ ਆ ਕੇ ਜੁੜੇ ਹੋ, ਦੇਵ ਬਾਈ ਦਾ ਇੱਕ ਆਪਣਾ ਔਰਾ ਆ, ਹਨਾ, ਆਪਣਾ ਐਕਸ਼ਨ ਆ ਉਹਨਾਂ ਦਾ, ਔਰ ਮੇਰੇ ਖਿਆਲ ਸ਼ਰੂਤੀ ਸੋਢੀ ਜੀ ਕਮ ਬੈਕ ਕਰ ਰਹੇ ਨੇ ਬੜੀ ਦੇਰ ਬਾਅਦ ਇਸ ਫਿਲਮ ਦੇ ਵਿੱਚ। ਸੋ ਜਦੋਂ ਆਪਾਂ ਇੱਕ ਟੀਮ ਦੇ ਵਿੱਚ ਕੋ ਐਕਟਰਸ ਨਾਲ ਕੰਮ ਕਰਦੇ ਹਾਂ ਤੇ ਹਰੇਕ ਦਾ ਆਪਣਾ ਆਪਣਾ ਸੁਭਾਅ ਹੁੰਦਾ, ਸੋ ਇੱਥੇ ਟੀਮ ਕਿੱਦਾਂ ਦੀ ਆ?
ਮੇਰੇ ਲਈ it's home. Dream reality film ਦੇ ਨਾਲ ਜਦੋਂ ਮੈਂ ਕੰਮ ਕਰਦਾ, ਮੇਰੇ ਖਿਆਲ 'ਚ it's home. ਮੇਰਾ ਕੰਫਰਟ ਬਹੁਤ ਜ਼ਿਆਦਾ ਇਹਨਾਂ ਦੇ ਨਾਲ, ਇਸ ਪ੍ਰੋਡਕਸ਼ਨ ਦੇ ਨਾਲ। ਐਂਡ ਸਾਡੀ ਇਹ ਦੂਜੀ ਫਿਲਮ ਹੈ, ਭਾਵੇਂ ਇੱਕ ਹੋਰ ਇਸ ਤੋਂ ਬਾਅਦ ਤੇ ਉਹ ਫਿਰ ਗੱਲ ਕਰਾਂਗੇ, ਬਟ ਮੇਰਾ ਪ੍ਰੋਡਿਊਸਰਸ ਤੋਂ ਲੈ ਕੇ, ਪ੍ਰੋਡਕਸ਼ਨ ਤੋਂ ਲੈ ਕੇ, ਡਾਇਰੈਕਟਰ ਮਨਦੀਪ ਬੈਨੀਪਾਲ ਦੇ ਨਾਲ ਵੀ ਕੰਫਰਟ ਬਹੁਤ ਜ਼ਿਆਦਾ। ਅਤੇ ਦੇਵ ਬਾਈ is like ਉਹ ਇਨਸਾਨ ਨੇ ਜਿਹੜੇ ਮੈਨੂੰ ਇਸ ਇੰਡਸਟਰੀ ਦੇ ਵਿੱਚ ਅੱਗੇ ਵਧਣ ਦੇ ਵਿੱਚ ਬਹੁਤ ਬਹੁਤ ਹੈਲਪ ਕਰਦੇ ਨੇ। ਉਹ ਮੈਨੂੰ ਸ਼ਾਬਾਸ਼ੀ ਦੇ ਕੇ ਸੀਨੀਅਰ ਹੋਣ ਦੇ ਨਾਤੇ ਅੱਗੇ ਖੜ੍ਹਾ ਕਰਦੇ ਆ। ਈਵਨ ਫਿਲਮ ਪ੍ਰਮੋਸ਼ਨਸ 'ਤੇ ਵੀ ਅਸੀਂ ਜਾਂਦੇ ਸੀ, ਮੈਂ ਪਿੱਛੇ ਖੜ੍ਹਾ ਰਹਿੰਦਾ ਸੀ, ਮੈਨੂੰ ਸੰਗ ਲੱਗਦੀ ਆ, ਮੈਂ ਪਿੱਛੇ ਖੜ੍ਹਾ ਰਹਿੰਦਾ ਸੀ। ਦੇਵ ਬਾਈ ਹੱਥ ਫੜ ਕੇ ਅੱਗੇ ਲੈ ਕੇ ਆਉਂਦੇ ਸੀ, ਨਹੀਂ ਵੀ ਆਹ ਸਾਡਾ ਨਵਾਂ ਮੁੰਡਾ ਹੈ, ਇਹਨੂੰ ਪਿਆਰ ਦਿਓ ਤੁਸੀਂ।
ਨਵਾਂ ਮੁੰਡਾ,
ਅਤੇ he such a beautiful human, ਅਤੇ ਉਹ ਤਾਂ ਫਿਰ ਕੰਫਰਟ।
ਬਿਲਕੁਲ।
ਐਂਡ ਸ਼ਰੂਤੀ ਮੈਂ ਦੱਸ ਦਿਆਂ ਕਿ ਸ਼ਰੂਤੀ ਜਦੋਂ ਮੈਂ ਕਾਲਜ 'ਚ ਪੜ੍ਹਦਾ ਸੀ, ਹਲੇ ਟੀਨ ਏਜ ਕ੍ਰੋਸ ਹੀ ਕੀਤੀ ਸੀ ਮੇਰੀ, ਉਦੋਂ ਦੀ ਪੁਰਾਣੀ ਦੋਸਤ ਆ। ਸੋ ਸਾਨੂੰ ਹੋ ਗਏ ਨੇ ਮੇਰੇ ਖਿਆਲ 'ਚ 15 ਸਾਲ ਤੋਂ ਉੱਤੇ ਹੋ ਚੁੱਕੀ ਆ ਸਾਡੀ ਦੋਸਤੀ ਨੂੰ। ਸੋ ਇਸ ਕਰਕੇ ਕੰਫਰਟ ਇੱਥੇ it's like a home to me. So ਮੈਨੂੰ ਮੇਰੇ ਖਿਆਲ 'ਚ ਇਸ ਫਿਲਮ 'ਤੇ ਜਿੰਨਾ ਮੈਂ ਕੰਫਰਟੇਬਲ ਹਾਂ, ਕਿਸੇ ਕਿਸੇ ਫਿਲਮ 'ਤੇ ਨਹੀਂ ਹੋ ਸਕਦਾ ਉਨਾ ਜ਼ਿਆਦਾ, ਬਹੁਤ ਜ਼ਿਆਦਾ। It's like home. ਮੈਂ ਘਰੇ ਆਪਣੇ ਸ਼ੂਟ ਕਰ ਰਿਹਾ, ਮੈਂ ਕਿਤੇ ਵੀ ਬਾਹਰ ਨਿਕਲਦਾ, ਕਿਸੇ ਨੂੰ ਵੀ ਕੁਛ ਵੀ ਕਹਿ ਕੇ ਕੁਛ ਖਾਣਾ ਪੀਣਾ ਕੁਛ ਵੀ, ਮੈਨੂੰ ਪ੍ਰੋਬਲਮ ਤਾਂ ਕਦੇ ਹੋਈ ਨਹੀਂ, I don't think so. But it's ਮੇਰਾ ਆਪਦਾ ਪੰਜਾਬ ਹੈ ਯਾਰ, ਇੱਥੇ ਤਾਂ ਬੰਬੇ ਵੀ ਹਾਂ, ਬੰਬੇ ਵੀ ਸ਼ੂਟ ਨਹੀਂ ਕਰ ਰਹੇ, ਆਫ ਕੋਰਸ ਇੱਥੇ ਆ।
ਮਜ਼ਾ ਆਉਂਦਾ ਬੰਬੇ ਵਿੱਚ ਸ਼ੂਟ ਕਰ। ਅੱਛਾ ਭਾਜੀ, ਹੁਣ ਪਹਿਲੇ ਜਦੋਂ ਅਸੀਂ ਜ਼ੋਂਬੀਲੈਂਡ ਵਾਰੀ ਤੁਹਾਨੂੰ ਦੇਖਿਆ, ਉਹਦੇ ਉਸ ਸਮੇਂ ਨਾਲੋਂ ਹੁਣ ਤੁਹਾਡੇ ਇੱਕ ਕਹਿ ਲਓ ਕਿ ਲੁੱਕ ਦੇ ਵਿੱਚ, ਸਮਾਰਟਨੈਸ ਦੇ ਵਿੱਚ ਬੜਾ ਫਰਕ ਪਿਆ, ਇਹਦਾ ਕਾਰਨ?
ਹਾਂ, ਉਸ ਕੈਰੈਕਟਰ ਦੇ ਵਾਸਤੇ ਮੇਰਾ weight ਵਧਾਇਆ ਗਿਆ ਸੀ। ਜਦੋਂ ਮੈਨੂੰ ਕੈਰੈਕਟਰ ਸੁਣਾਇਆ ਗਿਆ ਸੀ, ਮੈਂ ਖੜਨਾ ਸੀ ਬਿੰਨੂ ਬਾਈ ਦੇ ਆਪੋਜ਼ਿਟ। ਬਿੰਨੂ ਬਾਈ ਦਾ ਇੱਕ ਆਪਣਾ ਔਰਾ ਹੈ। ਬਿੰਨੂ ਬਾਈ ਸੀਨੀਅਰ ਆਰਟਿਸਟ ਨੇ ਐਂਡ ਉਹਨਾਂ ਦੀ ਇੱਕ ਫੈਨ ਫੋਲੋਇੰਗ ਹੈ, ਉਹ ਜਿਹੜੀ ਉਹਨਾਂ ਨੂੰ ਦੇਖਦੀ ਹੈ, ਤੇ ਬਿੰਨੂ ਬਾਈ ਨੂੰ ਕੰਪੀਟ ਕਰਨਾ ਉਹਨਾਂ ਦੇ ਔਰਾ ਦੇ ਵਿੱਚ ਪੋਸੀਬਲ ਨਹੀਂ ਸੀ।
ਨਹੀਂ।
ਸੋ ਆਈ ਡਿਸਾਈਡਡ, ਮੈਂ ਡਾਇਰੈਕਟਰ ਨਾਲ ਗੱਲ ਕੀਤੀ ਕਿ ਮੈਨੂੰ ਬਾਡੀ weight ਵਧਾਉਣਾ ਚਾਹੀਦਾ ਕਿਉਂਕਿ ਮੈਂ ਬਿੰਨੂ ਬਾਈ ਦੇ ਆਪੋਜ਼ਿਟ ਖੜੇ ਹੋਣਾ ਹੈ ਨਾ। ਸੋ ਭਾਵੇਂ ਉਹ ਕਾਮੇਡੀ ਕਰ ਰਹੇ ਨੇ ਉਹਦੇ 'ਚ, ਬਟ ਮੈਂ ਜੋ ਕਰ ਰਿਹਾ ਉਹਦਾ ਰੋਬ ਹੋਣਾ ਚਾਹੀਦਾ। So I gained weight and ਉਸ ਤੋਂ ਬਾਅਦ ਹੁਣ ਅਗਲੀ ਜਿਹੜੀ ਜ਼ੋਂਬੀਲੈਂਡ 2 ਪਾਰਟ 2 ਤੁਸੀਂ ਦੇਖ ਰਹੇ ਹੋ, ਉਹਦੇ 'ਚ ਤੁਸੀਂ ਸ਼ੋਸ਼ਾ ਜਿਹੜਾ ਦੇਖੋਗੇ ਉਹ ਬਿਲਕੁਲ ਹੀ ਡਿਫਰੈਂਟ ਹੋਣ ਵਾਲਾ।
ਓਏ ਹੋਏ, ਕੀ ਬਾਤ,
ਯਾ ਉਹਦੀ ਫਿਜ਼ੀਕਲ ਟਰਾਂਸਫਰਮੇਸ਼ਨ ਤੁਸੀਂ ਬਹੁਤ ਜ਼ਿਆਦਾ ਵੱਡੀ ਦੇਖਣ ਹਾਂ।
ਬਹੁਤ ਜ਼ਿਆਦਾ ਵੱਡੀ ਗੱਲ।
ਤੇ
ਅੱਛਾ ਭਾਈ, ਨਿੱਜੀ ਜ਼ਿੰਦਗੀ 'ਚ ਕਿੰਨੇ ਕੁ ਸ਼ਰਾਰਤੀ ਹੋ?
ਮੈਂ ਪਹਿਲਾਂ ਬਹੁਤ ਜ਼ਿਆਦਾ ਸੀ, ਜਦੋਂ ਮੈਨੂੰ ਲੱਗਦਾ ਹੁਣ ਹੌਲੀ ਹੌਲੀ ਘੱਟ ਗਿਆ ਹੁਣ ਮੈਂ।
ਹੌਲੀ ਹੌਲੀ ਘਟ ਗਏ।
ਪਰ ਮੈਂ ਯਾਰਾਂ ਬੇਲੀਆਂ 'ਚ ਹੁੰਦਾ ਹੀ ਆ, ਯਾਰਾਂ ਬੇਲੀਆਂ 'ਚ ਹੁੰਦਾ ਹੀ ਆ ਉਹ।
ਯਾਰਾਂ ਬੇਲੀਆਂ 'ਚ ਓਨੇ ਹੀ ਹੋ, ਕਿਉਂਕਿ ਗੁਰਜੀਤ ਭਾਈ ਹੁਣਾਂ ਤੋਂ ਪਤਾ ਲੱਗਦੇ ਰਹਿੰਦੇ ਨੇ ਤੁਹਾਡੇ ਕਿੱਸੇ। ਉਹ ਸਾਨੂੰ ਜਦੋਂ ਕਿਤੇ ਮਿਲਦੇ ਨੇ ਨਾ, ਉਹ ਤੁਹਾਡੇ ਥੋੜੇ ਬਹੁਤੇ ਕਿੱਸੇ ਸਾਡੇ ਨਾਲ ਸ਼ੇਅਰ ਕਰ ਦਿੰਦੇ ਨੇ ਵੀ ਭਾਜੀ ਐ ਜਦੋਂ ਅਸੀਂ ਪੁੱਛਿਆ, ਮੈਂ ਭਾਜੀ ਭਾਈ ਹੁਣਾਂ ਨਾਲ ਇੰਟਰਵਿਊ ਕਰਨਾ, ਕਹਿੰਦੇ ਵੀ ਆਹ 4-5 ਪੁਆਇੰਟ ਇਹਨਾਂ ਨੂੰ ਪੁੱਛਿਓ।
ਮੈਂ ਰਿਕੁਐਸਟ ਕਰੂੰਗਾ ਨਾ ਪੁੱਛੋ। ਗੁਰਜੀਤ ਮੇਰਾ ਬਹੁਤ ਪੁਰਾਣਾ ਤੇ ਪਿਆਰਾ ਮਿੱਤਰ ਹੈ ਗੁਰਜੀਤ। ਮੈਂ ਹਾਲੇ ਕਾਲਜ ਚੋਂ ਨਿਕਲੇ ਨਿਕਲੇ ਸੀ ਅਸੀਂ, ਬਲੇ ਟੀਨੇਜਰ ਹੀ ਸੀਗੇ ਉਦੋਂ ਆਲਮੋਸਟ, ਤੇ ਉਦੋਂ ਉਦੋਂ ਦੇ ਸਾਡੀ ਦੋਸਤੀ ਹੈ। ਤੇ ਹਾਂ, ਉਹ ਮੈਂ ਉਹਦੇ ਤੋਂ ਸਾਲ ਡੇਢ ਸਾਲ ਬਾਅਦ ਸੀਨੀਅਰ ਸੀਗਾ ਰੇਡੀਓ 'ਚ, ਤੇ ਉਹ ਮੇਰੇ ਤੋਂ ਬਾਅਦ ਜੁਆਇਨ ਕੀਤਾ ਉਹਨੇ।
ਤੁਹਾਡੀ ਸਲੈਂਗ ਵੀ ਸੇਮ ਆ ਦੋਨਾਂ ਦੀ?
ਅਸੀਂ ਇੱਕੋ ਜਿਹੇ ਸੀ, ਸਾਡੀ ਪਿੰਡਾਂ ਵਾਲੇ ਸੀਗੇ ਦੋਵੇਂ।
ਪਿੰਡਾਂ ਵਾਲੇ, ਹਾਂ।
ਉਹ ਰੇਡੀਓ ਦੇ ਵਿੱਚ ਪਿੰਡਾਂ ਵਾਲੇ ਮੁੰਡੇ ਉਦੋਂ ਆਉਣਾ ਬਹੁਤ ਔਖਾ ਕੰਮ ਹੁੰਦਾ।
ਬਹੁਤ ਔਖਾ ਕੰਮ ਸੀ, ਬਹੁਤ।
ਉਹ ਉਦੋਂ ਹਿੰਦੀ ਚੱਲਦੀ ਹੁੰਦੀ ਸੀ।
ਹਿੰਦੀ ਚੱਲਦੀ।
ਅਸੀਂ ਪਹਿਲੇ ਮੁੰਡੇ ਸੀਗੇ ਜਿਹੜੇ ਪੰਜਾਬੀ ਬੋਲਦੇ ਸੀ ਆ ਕੇ। ਰੇਡੀਓ ਤੇ ਵੀ ਪੰਜਾਬੀ ਬੋਲਦੇ ਸੀ, ਗਾਣੇ ਵੀ ਸਾਡੇ ਮੇਰੇ ਸ਼ੋਅ 'ਚ ਪੰਜਾਬੀ ਚੱਲਦੇ ਸੀ।
ਹਾਂ, ਚੱਲਦੇ।
ਤੇ ਗੁਰਜੀਤ ਮੇਰੇ ਤੋਂ ਬਾਅਦ ਆਇਆ। ਸੋ ਫਿਰ ਜਦੋਂ ਮੈਨੂੰ ਮੇਰੇ ਵਰਗਾ ਦੇਸੀ ਜਿਹਾ ਬੰਦਾ ਦੇਖਿਆ ਕੋਈ, ਮੇਰੀ ਉਹਦੇ ਨਾਲ ਬਹੁਤ ਯਾਰੀ ਹੋ ਗਈ।
ਬਹੁਤ ਯਾਰੀ ਹੋ।
ਹਾਂ, ਫਿਰ ਜਿਹੜੀ ਹੁਣ ਮੈਂ ਅੰਗਰੇਜ਼ੀ ਅੰਗਰੂਜੀ ਕਿਤੇ ਬੋਲ ਲੈਂਦਾ ਨਾ, ਉਹ ਮੈਨੂੰ ਲੱਗਦਾ ਮੈਂ ਰੇਡੀਓ 'ਚ ਰਹਿ ਕੇ ਸਿੱਖ ਲਈ। ਸਾਰੇ ਬੰਬੇ ਵਾਲੇ ਮੈਨੂੰ ਬੋਲਦੇ ਰਹਿੰਦੇ ਸੀ ਅੰਗਰੇਜ਼ੀ 'ਚ। ਪਹਿਲਾ ਕੁ ਸਾਲ ਤਾਂ ਐਂ ਲੰਘਿਆ ਵੀ ਯਾਰ ਇਹ ਨਾ ਕਿਵੇਂ ਹੋਊਗਾ ਕੰਮ। ਫਿਰ ਹੌਲੀ ਹੌਲੀ ਮਨ ਮਾਰ ਕੇ ਬੈਠਣ ਲੱਗ ਗਿਆ, ਉਹਨਾਂ ਦੀਆਂ ਮੀਟਿੰਗਾਂ 'ਚ ਸਮਝਣ ਲੱਗ ਗਿਆ। ਫਿਰ ਹੌਲੀ ਹੌਲੀ ਸਮਝ ਆਉਣ ਲੱਗ ਗਈ।
ਸਮਝ ਆਉਣ।
ਹੁਣ ਥੋੜ੍ਹਾ ਜਿਹਾ ਮੂੰਹ ਮਾਰ ਲੈਂਦੇ ਅੰਗਰੇਜ਼ੀ ਨੂੰ।
ਹਾਂ, ਇਹ ਤਾਂ ਹੈ।
ਹਾਂ ਹਾਂ,
ਅੰਗਰੇਜ਼ੀ ਵੇਖੋ ਜੀ ਮਾੜੀ ਮੋਟੀ ਆ, ਮੈਨੂੰ ਵੀ ਮਾੜੀ ਮੋਟੀ ਆਉਂਦੀ ਬਾਈ, ਤੁਹਾਡੇ ਵਾਂਗੂ ਬਹੁਤ ਹੀ ਜ਼ਿਆਦਾ ਨਹੀਂ। ਅੱਛਾ, ਬੰਬੇ ਜਦੋਂ ਹੁੰਦੇ ਹੋ ਭਾਜੀ, ਸਭ ਤੋਂ ਵੱਧ ਕਿਹੜੀ ਚੀਜ਼ ਪਸੰਦ ਕਰਦੇ ਹੋ? ਮਤਲਬ ਉੱਥੇ ਦਾ ਫੂਡ ਦੇ ਵਿੱਚ ਜ਼ਿਆਦਾ ਤੇ ਮਤਲਬ ਕਿਤੇ ਵੀ ਚੱਲ ਜਾਓ, ਹਰੇਕ ਚੀਜ਼ ਨਾਲ ਵੜਾ ਜੋੜ ਦਿੰਦੇ ਨੇ ਉਹ।
ਨਹੀਂ, ਮੇਰਾ ਉੱਥੇ ਵੀ ਫੂਡ ਇਹੋ ਜਿਹਾ ਹੀ ਹੁੰਦਾ। ਮੈਂ ਉੱਥੇ ਵੀ ਕਹਿਣ ਨੂੰ ਮੈਂ ਬੰਬੇ ਰਹਿੰਦਾ, ਮੈਂ ਰਹਿੰਦਾ ਪੰਜਾਬ ਵਾਲੇ।
ਫੂਡ ਦੇਸੀ, ਹਾਂ,
ਹਾਂ, ਫੂਡ ਆਪਣਾ ਦੇਸੀ ਪੰਜਾਬੀ ਸਟਾਈਲ 'ਚ ਹੀ ਰਹੀਦਾ, ਆਪਾਂ ਉਹੀ ਖਾਈਦਾ। ਮੇਰਾ ਤਾਂ ਚੱਲ ਖਾਣਾ ਪੀਣਾ ਵੀ ਬਹੁਤ ਲਿਮਟਿਡ ਜਿਹਾ ਹੁੰਦਾ।
ਲਿਮਟਿਡ ਹੈ, ਤੁਹਾਡੀ ਸਿਹਤ ਦੱਸਦੀ ਸਾਡੇ ਵਾਂਗ ਥੋੜੀ ਢਿੱਡ ਕੱਢਿਆ।
ਹਾਂ, ਤੇ ਲਿਮਟਿਡ ਖਾਣਾ ਪੀਣਾ। ਉਹ ਜ਼ੋਂਬੀਲੈਂਡ ਦਾ ਡਾਇਰੈਕਟਰ ਮੈਨੂੰ ਹਰ ਰੋਜ਼ ਕਾਲ ਕਰ ਲੈਂਦਾ, ਹਾਂ ਬਈ ਕੀ ਪ੍ਰੋਗਰੈਸ ਹੈ। ਫਿਰ ਉਹਦੇ ਹਿਸਾਬ ਨਾਲ ਹੋਰ ਹੋਰ ਖਾਣਾ ਘਟਾ ਰੱਖਿਆ ਉਹਨੇ ਮੇਰਾ।
ਅੱਛਾ,
ਤੇ ਉਹ ਮੇਰਾ ਖਾਣਾ ਪੀਣਾ ਉਹੀ ਰਹਿੰਦਾ, ਚਾਹੇ ਮੈਂ ਇੱਥੇ ਰਵਾਂ, ਚਾਹੇ ਮੈਂ ਪੰਜਾਬ 'ਚ ਬੰਬੇ ਰਵਾਂ।
ਬੰਬੇ।
ਮੇਰੇ ਦੋਸਤ ਵੀ ਉਹੀ ਰਹਿੰਦੇ ਨੇ ਮੋਸਟਲੀ। ਮੇਰਾ ਜੀ ਨਹੀਂ ਲੱਗਦਾ ਬੰਬੇ ਵੀ ਜੇ ਮੇਰੇ ਪੰਜਾਬ ਵਾਲੇ ਦੋਸਤ ਨਹੀਂ ਉੱਥੇ ਹੁੰਦੇ।
ਨਹੀਂ ਹੁੰਦਾ।
ਅਤੇ ਮੈਂ ਕੰਮ ਉੱਥੇ ਭਾਵੇਂ ਕਰਦਾ, ਦਿਲ ਮੇਰਾ ਇੱਥੇ ਹੀ ਰਹਿੰਦਾ।
ਦਿਲ ਇੱਥੇ।
ਮੈਂ ਉਹਨਾਂ ਤੋਂ ਬਿਨਾਂ ਮੇਰਾ ਚਿੱਤ ਨਹੀਂ ਲੱਗਦਾ। ਫਿਰ ਜਦੋਂ ਇੱਥੇ ਆ ਜਾਂਦਾ, ਇੱਥੇ ਮੈਂ ਜਿੰਨਾ ਚਿਰ ਕੰਮ ਕਰੀ ਜਾਂਦਾ, ਕੰਮ ਕਰੀ ਜਾਂਦਾ, ਜਦੋਂ ਮੈਂ ਵਿਹਲਾ ਹੋਵਾਂ, ਮੈਂ ਫੋਨ ਕਰਕੇ ਉਹਦੇ, ਆਪਣਾ ਮਿੱਤਰ ਹੈ ਮੇਰਾ, ਉਹਦੇ ਘਰੇ ਮੈਂ ਵੜਨਾ ਵਾ ਜਾ ਕੇ।
ਹਾਂ
ਬੰਬੇ ਵੀ ਮੈਂ ਉਹਨੂੰ ਜਦੋਂ ਇੱਥੋਂ ਮੇਰਾ ਸ਼ੂਟ ਖਤਮ ਹੋਣ ਵਾਲਾ ਹੋਊਗਾ, ਮੈਂ ਉਹਨੂੰ ਕਹੂੰਗਾ, ਭਰਾਵਾ ਉੱਥੇ ਚੱਲ।
ਹਾਂ
ਉਹ ਕਹਿੰਦਾ, ਤੂੰ ਬੜਾ ਮਤਲਬੀ ਆ ਯਾਰ, ਤੇ ਤੇਰਾ ਕੰਮ ਖਤਮ ਹੋ ਗਿਆ, ਮੈਂ ਉੱਥੇ ਚੱਲਾਂ।
ਹਾਂ,
ਫਿਰ ਅਸੀਂ ਐਂ ਐਂ ਇੱਕ ਦੂਜੇ ਦਾ ਫਾਇਦਾ ਚੱਕੀਦਾ।
ਬਹੁਤ ਵਧੀਆ ਭਾਜੀ। ਅੱਛਾ, ਅਗਲੀ ਜਿਹੜੀ ਫਿਲਮ ਆ ਜਿਹਦੀਆਂ ਤਿਆਰੀਆਂ ਚੱਲ ਰਹੀਆਂ ਨੇ, ਉਹਦਾ ਨਾਂ ਆ, ਦੱਸਾਂ ਨਾ, ਉਹਦਾ ਨਾਂ 70 ਸਿਆਲ ਆਏ, ਔਰ ਉਹ ਭਾਜੀ ਹੋਣਾਂ ਲਈ ਬਹੁਤ ਅੱਛੀ ਚੀਜ਼ ਹੈ ਔਰ ਮੇਰੇ ਖਿਆਲ ਉਹ ਸਰਪ੍ਰਾਈਜ਼ ਆ ਔਰ ਬਾਕੀ ਭਾਜੀ ਰਿਵੀਲ ਕਰਨਗੇ।
ਮੈਂ ਉਹਦੇ 'ਚ ਰਿਵੀਲ ਕਰ ਜ਼ਿਆਦਾ ਸਕਦਾ ਨਹੀਂ ਹਾਂ। 70 ਸਿਆਲ, ਹਾਂ, 70 ਸਿਆਲ ਇੱਕ ਐਸੀ ਸੀਰੀਅਸ ਹਾਰਰ ਤੇ ਸੀਰੀਅਸ ਕਾਮੇਡੀ ਜਿਹੜੀ ਪੰਜਾਬ ਨੇ ਨਹੀਂ ਵੇਖੀ ਹੈ, ਹਾਂ, ਨਹੀਂ ਵੇਖੀ ਹਲੇ।
ਹਾਂ, ਥੋੜਾ ਬਹੁਤਾ ਥ੍ਰਿਲਰ।
ਜਿਹੜੀ ਮਤਲਬ ਮੈਨੂੰ ਲੱਗਦਾ ਹਿੰਦੁਸਤਾਨ ਦੇ ਵਿੱਚ ਜਦੋਂ ਸੀਰੀਅਸ ਫਿਲਮ ਹਾਰਰ ਕਾਮੇਡੀ ਦੀ ਗੱਲ ਹੁੰਦੀ ਹੈ ਤਾਂ ਸਤਰੀ ਦੀ ਗੱਲ ਹੁੰਦੀ ਹੈ, ਨਾ।
ਬਿਲਕੁਲ,
ਹਿੰਦੁਸਤਾਨੀ ਸਾਰਿਆਂ ਤੋਂ ਸੋਹਣੀ ਫਿਲਮ ਹਾਲੇ ਤੱਕ ਸਤਰੀ 1 ਜਿਹੜੀ ਆਈ ਸੀ, ਉਹ ਆਈ ਸੀ।
3 1, ਹਾਂਜੀ,
ਅਤੇ ਉਸ ਲੈਵਲ ਦੀ ਜੇ ਕੋਈ ਪੰਜਾਬੀ 'ਚ ਅਟੈਂਪਟ ਹੋ ਰਹੀ ਹੈ ਤਾਂ that is 70 ਸਿਆਲ।
70 ਸਿਆਲ।
ਉਸੇ ਸਟੋਰੀ ਦੇ ਉੱਪਰ ਉਨੀ ਹੀ ਮਿਹਨਤ, ਚੀਜ਼ਾਂ ਦੇ ਉੱਪਰ ਉਨੀ ਹੀ ਮਿਹਨਤ ਹੋ ਰਹੀ ਹੈ and I'm very excited about it, ਕਿਉਂਕਿ ਕੁਛ ਨਵਾਂ। ਮੈਂ ਜਦੋਂ ਜ਼ੋਂਬੀ ਲੈਂਡ ਕੀਤੀ ਸੀ, ਉਹ ਵੀ ਬਹੁਤ ਨਵੀਂ। ਸਾਰਿਆਂ ਤੋਂ ਪਹਿਲਾਂ ਤਾਂ ਸ਼ੁਰੂਆਤ ਹੀ ਰੋਡੇ ਕਾਲਜ ਤੋਂ ਹੋਈ, ਹੈ ਨਾ।
ਹਾਂਜੀ,
ਰੋਡੇ ਕਾਲਜ ਜਦੋਂ ਹੈਪੀ ਬਾਈ ਆਏ ਅਤੇ ਹੈਪੀ ਬਾਈ ਨੇ ਕਿਹਾ ਵੀ ਮੈਂ ਤੇਰੇ ਨਾਲ ਫਿਲਮ ਕਰਨੀ ਆ। ਮੈਂ ਸੀਰੀਅਸਲੀ ਲਿਆ ਹੀ ਨਹੀਂ ਸੀ। ਮੈਂ ਕਿਹਾ ਮੈਨੂੰ ਬੜੇ ਪੰਜਾਬੀ ਲੋਕਾਂ ਨੇ ਕਿਹਾ ਵੀ ਫਿਲਮ ਕਰਨੀ ਆ, ਪਰ ਕੋਈ ਕਰਦਾ ਨਹੀਂ। ਪਰ ਹੈਪੀ ਬਾਈ ਦਾ ਮੈਂ ਹਮੇਸ਼ਾ ਥੈਂਕਫੁਲ ਇਸ ਗੱਲੋਂ ਆ ਵੀ ਇਕਲੌਤਾ ਐਸਾ ਬੰਦਾ ਸੀ ਜਿਹਨੇ ਕਿਹਾ ਵੀ ਤੇਰੇ ਨਾਲ ਫਿਲਮ ਕਰਨੀ ਆ ਉਹਨਾਂ ਟਾਈਮਾਂ 'ਚ, ਅਤੇ ਕੀਤੀ, ਖੜ੍ਹੇ ਰਹੇ ਮੇਰੇ ਨਾਲ।
ਔਰ ਕੀਤੀ।
ਐਂਡ ਉਹ ਇਸ ਕਰਕੇ ਹੈਪੀ ਬਾਈ ਦੀ ਮੇਰੇ ਦਿਲ 'ਚ ਬੜੀ ਖਾਸ ਜਗ੍ਹਾ ਹਮੇਸ਼ਾ ਹੀ ਰਹਿੰਦੀ ਹੈ।
ਹੁੰਦੀ ਹੈ ਕੁਝ ਬੰਦੇ ਜਦੋਂ ਤੁਹਾਨੂੰ ਅੱਛੇ ਲੈਵਲ ਤੇ ਜਾ ਕੇ ਬ੍ਰੇਕ ਦਵਾਉਂਦੇ ਨੇ ਵਧੀਆ ਤਰੀਕੇ ਨਾਲ, ਉਹਦਾ ਮਜ਼ਾ ਕੁਝ ਹੋਰ।
ਹਾਂ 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 ਹਾਂ। ਅਤੇ ਹਾਂ, ਫਿਰ ਉਸ ਤੋਂ ਬਾਅਦ ਤਾਂ ਸਿਲਸਿਲਾ ਸ਼ੁਰੂ ਹੁੰਦਾ, ਕਿਉਂਕਿ ਐਕਟਰ ਤਾਂ ਪਹਿਲਾਂ ਹੈਪੀ ਬਾਈ ਕਹਿੰਦੇ ਐਕਟਰ ਤਾਂ ਤੂੰ ਹੈਗਾ ਹੀ ਆ, ਪਰ ਉਹ ਲੋਕਾਂ ਨੇ ਦੇਖਿਆ ਥੋੜ੍ਹੀ ਤੈਨੂੰ।
ਦੇਖਿਆ ਨਹੀਂ, ਗੱਲ ਤਾਂ ਉਹੀ ਹੈ, ਦਿਖਾਉਂਦਾ ਕੌਣ ਹੈ ਤੁਹਾਨੂੰ, ਲੋਕਾਂ ਸਾਹਮਣੇ ਰੱਖਦਾ ਕੌਣ ਹੈ।
ਹਾਂ, ਸੋ ਉਹ ਦਿਖਾ, ਹਾਂ, ਲੋਕਾਂ ਸਾਹਮਣੇ। ਸੋ ਹੈਪੀ ਬਾਈ ਨੇ ਮੈਨੂੰ ਪ੍ਰੈਜ਼ੈਂਟ ਕੀਤਾ ਇੱਕ ਤਰ੍ਹਾਂ ਨਾਲ, ਅਤੇ ਮੈਂ ਆਲਵੇਜ਼ ਉਹਨਾਂ ਦੀ ਜਗ੍ਹਾ ਮੇਰੇ ਲਈ ਬੜੀ ਖਾਸ ਰਹਿੰਦੀ ਹੈ। ਅਤੇ ਫਿਰ ਉੱਥੋਂ ਰੋਡੇ ਕਾਲਜ 'ਚ ਜਿਹੜਾ ਕੈਰੈਕਟਰ ਸੀ ਉਹ ਬਹੁਤ ਅਲੱਗ ਸੀ, ਬੜਾ ਟਫ ਸੀ, ਮੈਂ ਉਹੋ ਜਿਹਾ ਕਦੇ ਜਿਉਇਆ ਨਹੀਂ। ਫਿਰ ਉਸ ਤੋਂ ਬਾਅਦ ਗਾਂਧੀ 3 ਕਰਦੇ ਹਾਂ ਜਦੋਂ ਅਸੀਂ, ਗਾਂਧੀ ਵਾਲਾ ਜਿਹੜਾ ਗੈਰੀ ਗਾਂਧੀ ਸੀ ਉਹ ਬਹੁਤ ਡਿਫਰੈਂਟ ਸੀ।
ਜੀ, ਗੈਰੀ ਉਹ ਡਿਫਰੈਂਸ
ਉਹ ਮੈਂ ਕਦੇ ਦੇਖਿਆ ਨਹੀਂ ਸੀ, ਕਦੇ ਜਿਉਇਆ ਨਹੀਂ ਸੀ। ਫਿਰ ਜ਼ੋਂਬੀ ਲੈਂਡ ਕਰਦੇ ਹਾਂ, ਜ਼ੋਂਬੀ ਲੈਂਡ ਵਾਲਾ ਤਾਂ ਤੁਹਾਨੂੰ ਪਤਾ ਹੀ ਆ, ਦੈਟਸ ਉਹ ਤਾਂ ਪੂਰੀ ਫਿਲਮ ਹੀ ਬੜੀ ਡਿਫਰੈਂਟ ਸੀ ਅਤੇ ਕੈਰੈਕਟਰ ਤਾਂ ਡਿਫਰੈਂਟ ਹੋਣਾ ਹੀ ਆ।
ਉਹ ਤਾਂ ਫਿਰ ਹੈ ਸਰ।
ਹੁਣ ਹਾਂ ਯਾ ਚੱਲਿਆ ਚੱਲਿਆ, ਲੋਕਾਂ ਨੇ ਪਿਆਰ ਦਿੱਤਾ।
ਔਰ ਉਹ ਇੱਕ ਬੜਾ ਵੱਡਾ ਐਕਸਪੈਰੀਮੈਂਟ ਸੀਗਾ ਔਰ ਉਹ ਚੱਲਿਆ, ਲੋਕਾਂ ਨੇ ਉਹਨੂੰ ਪਿਆਰ ਦਿੱਤਾ।
ਲੋਕਾਂ ਨੇ ਜਿਨ੍ਹਾਂ ਨੇ ਫਿਲਮ ਨਹੀਂ ਦੇਖੀ ਉਹਨਾਂ ਨੇ ਵੀ ਦੁੱਖ ਮਨਾਇਆ ਕਿ ਯਾਰ ਸਾਡੇ ਤੋਂ ਗਲਤੀ ਹੋ ਗਈ, ਅਸੀਂ ਸਿਨੇਮਾ 'ਚ ਵੇਖਣੀ ਸੀ ਇਹ ਫਿਲਮ।
ਗਲਤੀ ਹੋ ਗਈ ਸਿਨੇਮੇ ਦੇ।
ਅਤੇ ਹੁਣ ਇਸੇ ਕਰਕੇ ਜ਼ੋਂਬੀ ਲੈਂਡ 2 ਆ ਰਹੀ ਹੈ, 3 ਵੀ ਉਹਨਾਂ ਨੇ ਇਸ 3 ਵੀ ਅਨਾਉਂਸ ਹੋ ਗਈ ਹੈ।
3 ਵੀ ਅਨਾਉਂਸ ਕਰਤੀ ਆ, ਫਿੰਗਰ ਕ੍ਰਾਸ।
ਅਤੇ ਯੈਸ, ਫਿਰ ਜਦੋਂ ਹੁਣ 70 ਸਿਆਲ ਆਊਗੀ, 70 ਸਿਆਲ ਵੀ ਬਹੁਤ ਡਿਫਰੈਂਟ ਫਿਲਮ ਹੋਣ ਵਾਲੀ ਹੈ।
Dhanveer ਵੀਰੇ ਦਾ ਵੱਖਰਾ ਰੂਪ ਦੇਖੋਗੇ ਤੁਸੀਂ, ਸਭ ਤੋਂ ਵੱਖਰਾ।
ਬਿਲਕੁਲ ਬਿਲਕੁਲ, ਬਹੁਤ ਬਹੁਤ ਡਿਫਰੈਂਟ ਅਸੀਂ ਚੀਜ਼ ਕਰਨ ਵਾਲੇ ਹਾਂ ਤੇ ਅਸੀਂ ਅਟੈਂਪਟ ਕਰਨ ਵਾਲੇ ਹਾਂ। ਤੇ ਮੇਰਾ ਹਮੇਸ਼ਾ ਹੀ ਹੁੰਦਾ ਕਿ ਯਾਰ ਪੰਜਾਬੀ, ਅਸੀਂ ਬੈਠੇ ਕੋਰੀਅਨ ਫਿਲਮਾਂ ਦੇਖਦੇ ਹਾਂ, ਅਸੀਂ ਬੈਠੇ ਇਰਾਨੀਅਨ ਫਿਲਮਾਂ ਦੇਖਦੇ ਹਾਂ, ਹੈ ਨਾ, ਤੇ ਸਾਡੀ ਪੰਜਾਬੀ ਫਿਲਮ ਉੱਥੇ ਕਿਉਂ ਨਾ ਦੇਖੀ ਜਾਵੇ?
ਕਿਉਂ ਨਾ ਦੇਖੀਏ,
ਸਾਡੇ ਕੋਲੇ ਕੀ ਸਬਜੈਕਟ ਹੈ ਨਹੀਂ, ਹੈ ਨਾ?
ਸਭ ਕੁਝ ਹੈ।
ਸਾਡੇ ਕੋਲੇ ਕੀ ਐਸੀਆਂ ਚੀਜ਼ਾਂ ਹੈ ਨਹੀਂ? ਸਾਡੇ ਕੋਲ ਕਿਹੜਾ ਲਿਟਰੇਚਰ ਨਹੀਂ ਹੈਗਾ, ਹੈ ਨਾ?
ਬਿਲਕੁਲ, ਬਹੁਤ ਵੱਡਾ ਲਿਟਰੇਚਰ ਹੈ ਸਾਡਾ,
ਸਾਡਾ ਬਹੁਤ ਕਮਾਲ ਲਿਟਰੇਚਰ ਹੈ, ਸਾਡਾ ਬਹੁਤ ਕਮਾਲ ਸਿਨੇਮਾ, ਅਤੇ ਸਾਡੇ ਕੋਲ ਕਿਹੜਾ ਟੈਕਨੀਸ਼ੀਅਨ ਜਾਂ ਐਕਟਰ ਨਹੀਂ ਹੈਗੇ?
ਸਾਰਾ ਕੁਝ ਹੈ।
ਸਾਰਾ ਕੁਝ ਹੈ। ਜੋ ਜਿੰਨੀ ਕੁ ਮਹਿੰਗੀ ਉਹ ਫਿਲਮ ਬਣਾਉਂਦੇ ਆ, ਉਨੀਆਂ ਕੁ ਮਹਿੰਗੀਆਂ ਪੰਜਾਬ 'ਚ ਫਿਲਮਾਂ ਬਣ ਰਹੀਆਂ ਨੇ।
ਬਿਲਕੁਲ,
ਅਤੇ ਸਾਡੇ ਕੋਲ ਕੀ ਨਹੀਂ ਹੈ ਐਸਾ ਜਿਹਦੇ ਨਾਲ ਅਸੀਂ ਉਹਨਾਂ ਵਰਗੀ ਫਿਲਮ ਨਹੀਂ ਬਣਾ ਸਕਦੇ?
ਪੈਸਿਆਂ ਵਾਲੇ ਤੇ ਸਾਡੇ ਬੰਦੇ ਚਿੱਬ ਕੱਢ ਦਿੰਦੇ। ਇੱਕ ਵਾਰੀ ਪਤਾ ਲੱਗੇ ਵੀ ਇਹਦੇ ਪੈਸਾ ਲਾਉਣਾ, ਉੱਥੇ ਪੈਸਾ ਇੰਨਾ ਕੁ ਲਾ ਦਿੰਦੇ ਨੇ ਵੀ ਪੈਸਾ ਵੀ ਕਹਿੰਦਾ ਵੀ ਬਸ।
ਹਾਂ, ਨਹੀਂ, ਉਹ ਤਾਂ ਬਿਲਕੁਲ ਸਹੀ ਗੱਲ ਆ। ਹੁਣ ਇਹ ਆ ਵੀ ਚਲੋ ਮਾਰਵਲਸ ਵਰਗੀਆਂ ਓਡੀਆਂ ਫਿਲਮਾਂ ਨਹੀਂ ਬਣ ਸਕਦੀਆਂ, ਬਟ ਜਿਸ ਲੈਵਲ ਦੀਆਂ ਕੋਰੀਅਨ, ਇਰਾਨੀਅਨ ਸਿਨੇਮਾ ਬਣਾ ਰਿਹਾ, ਜਿੰਨਾ ਉਹ ਬਣਾ ਸਕਦੇ ਆ, ਜਿਹੜੀਆਂ ਦਿਲ ਨੂੰ ਖਿੱਚ ਲੈਂਦੀਆਂ ਨੇ ਤੁਹਾਡੇ, ਜਿਹੜੀਆਂ ਆਸਕਰਸ ਤੱਕ ਪਹੁੰਚ ਜਾਂਦੀਆਂ ਨੇ, ਉਹ ਫਿਲਮਾਂ ਪੰਜਾਬੀ 'ਚ ਕਿਉਂ ਨਹੀਂ ਬਣ ਸਕਦੀਆਂ?
ਉਹ ਤਾਂ ਬਣਾ ਸਕਦਾ। ਬਿਲਕੁਲ।
ਸਾਡੇ ਕੋਲੇ ਕਹਾਣੀਆਂ, ਸਾਡੇ ਕੋਲੇ ਸਾਹਿਤਕਾਰ ਐਡੇ ਵੱਡੇ ਵੱਡੇ ਆਲਰੇਡੀ ਹੈਗੇ ਨੇ ਜਿਹੜੇ ਵਰਲਡ ਫੇਮਸ ਨੇ, ਤੇ ਉਹਨਾਂ ਦੀਆਂ ਕਹਾਣੀਆਂ ਹੋਣ ਜਾਂ ਉਹਨਾਂ ਦੀਆਂ ਨਾ ਵੀ ਹੋਣ, ਸਾਡੇ ਸਮਾਜ 'ਚ ਇੰਨੀਆਂ ਕਹਾਣੀਆਂ ਪਈਆਂ ਨੇ ਨਾ।
ਨਾਲੇ ਮੈਨੂੰ ਇਹ ਲੱਗਦਾ ਤਨਵੀਰ ਭਾਈ, ਜਦੋਂ ਹਰਭਜਨ ਮਾਨ ਭਾਜੀ ਹੋਣਾ ਨੇ ਸ਼ੁਰੂਆਤ ਕੀਤੀ ਸੀ, ਉਹਨਾਂ ਦੇ ਵਾਸਤੇ ਉਦੋਂ ਮਾਨ ਜੀ ਹੋਣਾ ਵਾਸਤੇ ਇੱਕ ਐਕਸਪੈਰੀਮੈਂਟ ਸੀ ਕਿ ਪੰਜਾਬੀ ਸਿਨੇਮਾ ਕਿਤੇ ਪਿੱਛੇ ਖੜਾ ਸੀ। ਉਸ ਤੋਂ ਬਾਅਦ ਜਦੋਂ ਉਹਨਾਂ ਨੇ ਸ਼ੁਰੂਆਤ ਕੀਤੀ ਤਾਂ ਉਹਨਾਂ ਨੇ ਸਿਨੇਮਾ ਦੌੜਾਇਆ, ਔਰ ਸਾਡੇ ਵਰਗਿਆਂ ਨੇ ਤਾਂ 25-25 ਦੀ ਟਿਕਟ ਲੈ ਕੇ ਬਾਲਕੋਨੀ 'ਚ ਫਿਲਮਾਂ ਦੇਖੀਆਂ, ਕਿਆ ਉਹ ਫੁੱਲੇ ਖਾਦੇ ਤੇ ਪੈਟੀਆਂ ਖਾਧੀਆਂ, ਹਨਾ।
ਹਾਂ, ਬਿਲਕੁਲ
ਔਰ ਉਹ ਇੱਕ ਦੌਰ ਉਹਨਾਂ ਨੇ ਜੇ ਰਿਸਕ ਲਿਆ ਸੀ ਤਾਂ ਹੀ ਚੱਲਿਆ।
ਬਿਲਕੁਲ, ਮੈਂ ਉਹਨਾਂ ਦਾ ਦੇਣ ਤਾਂ ਦਿੱਤਾ ਨਹੀਂ ਜਾ ਸਕਦਾ। ਉਹ ਮੈਂ ਜਦੋਂ ਬਹੁਤ ਛੋਟਾ ਹੁੰਦਾ ਸੀ ਤੇ ਸ਼ੂਟਿੰਗ ਦੇਖਣ ਜਾਂਦਾ ਹੁੰਦਾ ਸੀ, ਦੂਰੋਂ ਹੀ ਬਹਿ ਕੇ ਦੇਖਦੇ, ਕਿਉਂਕਿ ਨੇੜੇ ਤਾਂ ਵੜਨ ਨਹੀਂ ਸੀ ਦਿੰਦੇ ਹੁੰਦੇ, ਹੈ ਨਾ।
ਵੜਨ ਦਿੰਦੇ।
ਤੇ ਇਸੇ ਕਰਕੇ ਨਾ ਮੈਂ ਹੁਣ ਸਵੇਰੇ 7 ਵਜੇ ਦਾ ਆਇਆ ਸੀ, ਮੇਰਾ ਸ਼ਾਟ ਬੜੀ ਲੇਟ ਲੱਗਿਆ। ਇਹ ਵੀ ਬੜੀ ਇੰਟਰਸਟਿੰਗ ਗੱਲ ਆ, ਮੇਰਾ ਸ਼ਾਟ ਬੜੀ ਲੇਟ ਲੱਗਿਆ ਤੇ ਮੈਨੂੰ ਡਾਇਰੈਕਸ਼ਨ 'ਚੋਂ ਕੋਈ ਆ ਕੇ ਕਹਿੰਦਾ ਸੌਰੀ ਵੀਰੇ, ਤੁਹਾਨੂੰ ਵੇਟ ਕਰਨੀ ਪੈ ਰਹੀ ਹੈ। ਮੈਂ ਕਿਹਾ ਕੀ ਪ੍ਰੋਬਲਮ ਕੀ ਹੈ, ਵੇਟ ਕਰਨੀ ਪੈ ਰਹੀ ਹੈ? ਮੈਂ ਸ਼ੂਟਿੰਗ ਕਰਨੀ ਆ ਤੇ ਮੈਂ ਵੈਨਿਟੀ 'ਚ ਬੈਠਾ, ਏਸੀ ਲੱਗੇ ਨੇ, ਸਭ ਕੁਝ ਹੈਗਾ, ਖਾਣਾ ਪੀਣਾ ਮੈਨੂੰ ਇੱਥੇ ਮਿਲ ਰਿਹਾ।
ਸਭ ਕੁਝ ਹੈ,
ਇੱਕ ਟਾਈਮ ਸੀ ਮੈਨੂੰ ਸੈੱਟ 'ਤੇ ਨਹੀਂ ਸੀ ਵੜਨ ਦਿੱਤਾ ਹੁੰਦਾ, ਮੈਨੂੰ ਬਾਹਰੋਂ ਭਜਾ ਦਿੰਦੇ ਹੁੰਦੇ ਸੀ।
ਬਾਹਰੋਂ ਭਜਾ ਦਿੰਦੇ ਸੀ।
ਸੋ ਮੇਰੇ ਲਈ ਡ੍ਰੀਮ ਲਾਈਫ ਹੈ, ਮੈਂ ਜਿਉਂ ਰਿਹਾ, ਮੈਂ ਇੱਕ ਸੈੱਟ 'ਤੇ ਹਾਂ, ਮੈਂ ਇਹੀ ਤਾਂ ਮੇਰਾ ਕੰਮ ਹੈ ਇੱਕ ਐਕਟਰ ਦਾ।
ਇੰਜੋਏ ਕਰ
ਇੱਕ ਐਕਟਰ ਨੂੰ ਸਭ ਤੋਂ ਵੱਧ ਪਿਆਰ ਸੈੱਟ ਨਾਲ ਹੋਣਾ ਚਾਹੀਦਾ, ਅਤੇ ਮੈਨੂੰ ਬਹੁਤ ਪਿਆਰ ਹੈ ਕੈਮਰੇ ਨਾਲ, ਮੈਨੂੰ ਸੈੱਟ ਨਾਲ।
ਸੈੱਟ ਨਾ ਹੋਣਾ
ਅਤੇ ਮੈਂ ਕੈਮਰੇ ਦੇ ਜਦੋਂ ਅੱਗੇ ਜਾਣਾ ਹੁੰਦਾ, ਮੈਂ ਉਨੀ ਐਕਸਾਈਟਮੈਂਟ ਨਾਲ ਹੀ ਜਾਂਦਾ ਵੀ ਯਾਰ ਜਦੋਂ ਪਹਿਲੀ ਵਾਰ ਵਾਲਾ ਤਨਵੀਰ ਮੈਨੂੰ ਉਹ 10ਵੀਂ 11ਵੀਂ ਵਾਲਾ ਯਾਦ ਰਹਿੰਦਾ, ਉਹ ਸਾਈਕਲ 'ਤੇ ਜਿਹੜਾ ਸ਼ੂਟਿੰਗ ਦੇਖਣ ਜਾਂਦੇ, ਅਤੇ ਉਹ ਮੈਨੂੰ ਹਮੇਸ਼ਾ ਯਾਦ ਰਹਿੰਦਾ।
ਯਾਰ, ਸਹੀ ਗੱਲ, ਸ਼ੂਟਿੰਗ ਦੇਖਣ ਜਾਂਦਾ ਸੀ।
ਮੈਂ ਉਸੇ ਐਕਸਾਈਟਮੈਂਟ ਨਾਲ ਹੀ ਹਮੇਸ਼ਾ ਸੈੱਟ 'ਤੇ ਜਾਂਦਾ ਹੁੰਦਾ, ਉਸੇ ਐਕਸਾਈਟਮੈਂਟ ਨਾਲ ਮੈਂ ਡਾਇਰੈਕਟਰ ਨੂੰ ਮਿਲਦਾ ਹਰ ਰੋਜ਼ ਜਾ ਕੇ ਜਦੋਂ ਵੀ ਸੈੱਟ 'ਤੇ ਆਉਣਾ ਹੁੰਦਾ। ਅਤੇ ਉਹ ਮੈਂ ਉਹ ਗੱਲ ਕਰ ਰਿਹਾ ਸੀ ਕਿ ਜਦੋਂ ਉਹਨਾਂ ਨੇ ਸਿਨੇਮਾ ਚੇਂਜ ਕੀਤਾ ਨਾ, ਵੀ ਮੈਂ ਕੀ ਸਾਡੇ ਸਾਰੇ ਜਿੰਨੇ ਵੀ ਐਕਟਰਸ ਨੇ, ਆਰਟਿਸਟ ਨੇ ਜਾਂ ਸਾਡੇ ਟੈਕਨੀਸ਼ੀਅਨਸ ਨੇ, they are thankful ਮਨ ਜੀ ਦੇ।
ਬਿਲਕੁਲ ਜੀ,
ਅਤੇ ਜਦੋਂ ਜਦੋਂ ਵੀ ਸਿਨੇਮਾ, ਅਤੇ ਮੈਂ ਕਹਿੰਦਾ ਕਿ ਮੈਂ ਥੈਂਕਫੁਲ ਹਾਂ ਮੇਰੇ ਹਰੇਕ ਸੀਨੀਅਰ ਐਕਟਰ ਦਾ, ਹਰੇਕ ਸੀਨੀਅਰ ਫਿਲਮ ਮੇਕਰ ਦਾ, ਕਿਉਂਕਿ ਜੇ ਉਹਨਾਂ ਨੇ ਗਿਵ ਅਪ ਕਰਤਾ ਹੁੰਦਾ ਤੇ ਮੇਰੇ ਤੱਕ ਸਿਨੇਮਾ ਪਹੁੰਚਣਾ ਨਹੀਂ।
ਪਹੁੰਚਣਾ ਹੀ ਨਹੀਂ ਸੀ, ਬਿਲਕੁਲ।
ਤੇ ਮੇਰੇ ਜਿਹੜੇ ਸੀਨੀਅਰ ਐਕਟਰਸ ਨੇ, ਚਾਹੇ ਐਮੀ ਵਿਰਕ ਹੋਣ, ਚਾਹੇ ਗਿੱਪੀ ਗਰੇਵਾਲ ਹੋਣ, ਇਹਨਾਂ ਨੇ ਕਿੰਨੀਆਂ ਵੱਡੀਆਂ ਵੱਡੀਆਂ ਫਿਲਮਾਂ ਦੇ ਤੇ ਵੱਡੀਆਂ ਫਿਲਮਾਂ ਦਿੱਤੀਆਂ ਨੇ ਪੰਜਾਬੀ ਸਿਨੇਮਾ ਨੂੰ, ਇਹਨਾਂ ਨੇ ਵੱਡੇ ਖੰਭ ਲਾਏ ਨੇ।
ਵੱਡੀਆਂ।
ਤੇ ਦੇਵ ਬਾਈ ਦਾ ਸਭ ਤੋਂ ਵੱਧ ਸ਼ੁਕਰਗੁਜ਼ਾਰ ਹਾਂ, ਕਿਉਂਕਿ ਮੈਨੂੰ ਆਪਦੇ ਮੋਢਿਆਂ 'ਤੇ ਚੱਕ ਕੇ ਖੜ੍ਹਾ ਕਰ ਦੇਣ। ਤੇ ਆਫ ਕੋਰਸ ਆਮ
ਅੱਛਾ ਬਾਈ, ਇੱਕ ਬੜਾ ਆਊਟ ਆਫ ਸਿਲੇਬਸ ਜੇ ਸਵਾਲ ਆ, ਇਹ ਲਾਸਟ ਸਵਾਲ ਆ। ਇਹ ਮੈਨੂੰ ਇਹ ਦੱਸਿਓ ਵੀ ਤੁਹਾਡੇ ਹਿਸਾਬ ਨਾਲ ਪੰਜਾਬੀ ਸਿਨੇਮਾ ਜਿਹੜੀ ਸਿਨੇਮੇ ਦੀਆਂ ਜਿਹੜੀਆਂ ਫਿਲਮਾਂ ਰਿਲੀਜ਼ ਹੋਈਆਂ ਨੇ ਸਨ 2001 ਤੋਂ ਲੈ ਕੇ 2015 ਤੱਕ, ਕਿਹੜੀ ਐਸੀ ਫਿਲਮ ਮਤਲਬ ਲੱਗਦੀ ਤੁਹਾਨੂੰ ਵੀ ਜਿਹਦਾ ਆਉਣ ਵਾਲੇ ਸਮੇਂ 'ਚ ਰੀਮੇਕ ਬਣਨਾ ਚਾਹੀਦਾ?
ਮੈਨੂੰ ਮਨੋਜ ਪੁੰਜ ਦੀਆਂ ਫਿਲਮਾਂ ਦਾ ਲੱਗਦਾ ਰਹਿੰਦਾ। ਮਨੋਜ ਪੁੰਜ ਮੇਰੇ ਬੜੇ ਫੇਵਰੇਟ ਡਾਇਰੈਕਟਰ ਨੇ, ਬਹੁਤ ਕਮਾਲ। ਮੈਨੂੰ ਲੱਗਦਾ ਵਾਰਿਸ ਸ਼ਾਹ ਉਹਨਾਂ ਨੇ ਬਹੁਤ ਹੀ ਕਮਾਲ ਬਣਾਈ ਸੀ, ਜਿਹੜੀ ਲੋਕਾਂ ਤੱਕ ਉਨੀ ਨਹੀਂ ਪਹੁੰਚੀ।
ਉਹਨੀ ਨਹੀਂ ਪਹੁੰਚੀ।
ਫਿਰ ਉਹਨਾਂ ਨੇ ਸ਼ਹੀਦ ਮੁਹੱਬਤ ਬੂਟਾ ਸਿੰਘ ਜਿਹੜੀ ਬਹੁਤ ਬਣਾਈ, ਉਹ ਚਲੋ ਫਿਰ ਵੀ ਫਾਈਨੈਂਸ਼ੀਅਲੀ ਬੜੀ ਵਧੀਆ ਰਹੀ ਸੀ, ਬਹੁਤ ਬਹੁਤ ਚੀਜ਼ਾਂ ਸੀ, ਬਟ ਹੁਣ ਨਵੀਂ ਜਨਰੇਸ਼ਨ ਨੂੰ ਸ਼ਹੀਦ ਮੁਹੱਬਤ ਬੂਟਾ ਸਿੰਘ ਦੀ ਚੀਜ਼ ਪਤਾ ਹੋਣੀ ਚਾਹੀਦੀ ਹੈ, ਉਹ ਕਹਾਣੀਆਂ, ਵਾਰਿਸ ਸ਼ਾਹ ਪਤਾ ਹੋਣਾ ਚਾਹੀਦਾ ਹੈ ਨਾ, ਉਹ ਬੜਾ ਇੰਪੋਰਟੈਂਟ ਆ।
ਉਹ ਵੀ
ਸਾਡੇ ਫੋਕ ਨੇ ਹੀਰਾਂ ਹੈ ਨਾ, ਹੀਰ, ਅਤੇ ਉਹ ਇਹ ਮਨੋਜ ਪੁੰਜ ਸਾਹਿਬ ਦੀਆਂ ਜਿਹੜੀਆਂ ਫਿਲਮਾਂ ਨੇ ਉਹਨਾਂ ਦਾ ਰੀਮੇਕ ਹੋ ਸਕਦਾ ਮੈਨੂੰ ਲੱਗਦਾ।
ਫੋਕ ਨੇ।
ਬਾਕੀ ਹੋਰ ਵੀ ਬਹੁਤ ਸਾਰੀਆਂ ਹੋਣਗੀਆਂ, ਬੜੀਆਂ ਸਾਰੀਆਂ ਫਿਲਮਾਂ ਹੈਗੀਆਂ ਨੇ।
ਹਾਂ, ਮੈਂ ਇਹ ਤਾਂ ਪਰਸਨਲ ਤੁਹਾਡਾ ਆਪਾਂ ਜਾਣਨਾ ਚਾਹੁੰਦਾ।
ਹਾਂ ਹਾਂ, ਮੇਰਾ ਇਹ ਆ। ਫਿਰ ਮੈਨੂੰ ਮੜੀ ਦਾ ਦੀਵਾ ਵੀ ਬਹੁਤ ਵਧੀਆ ਲੱਗਦੀ ਆ, ਹੈ ਨਾ, ਉਹਦਾ ਵੀ ਹੋ ਸਕਦਾ ਰੀਮੇਕ, ਕਿਉਂਕਿ ਗਰੀਬ ਹੀਰੋ ਵੀ ਹੋ ਸਕਦਾ ਹੈ ਨਾ, ਉਹ ਵੀ ਉਹ ਪੁਰਾਣਾ, ਹਾਂ, ਜਨਰਾ ਦੇਖਣ ਨੂੰ ਮਨ ਕਰਦਾ।
ਉਹ ਪੁਰਾਣਾ ਇੱਕ ਜਨਰ ਜਿਹਾ ਦੇਖਣ ਨੂੰ ਮਨ ਕਰਦਾ ਜਿਸ ਕੁੜੀ ਦਾ ਪਿਓ ਹਮੇਸ਼ਾ ਕਹਿੰਦਾ ਇਹਦੇ ਨਾਲ ਤੇਰਾ ਵਿਆਹ ਨਹੀਂ ਹੋਣਾ।
ਹਾਂ,
ਮਤਲਬ
ਮੈਂ ਤਾਂ ਓਮਪੁਰੀ ਸਾਹਿਬ ਦੀਆਂ ਫਿਲਮਾਂ ਦਾ ਵੀ ਹੋਣਾ ਚਾਹੀਦਾ ਨਾ, ਲੌਂਗ ਦਾ ਲਿਸ਼ਕਾਰਾ ਟਾਈਪ ਹੈ ਨਾ, ਚਾਹੀਦਾ ਉਹ।
ਹਾਂ, ਚਾਹੀਦਾ ਚਾਹੀਦਾ।
ਪਰ ਓਮਪੁਰੀ ਸਾਹਿਬ ਨੂੰ ਪਲੇ ਕੌਣ ਕਰੂ?
ਪਲੇ ਕੌਣ ਨਹੀਂ, ਉਹਨਾਂ ਨੂੰ ਪਲੇ ਨਹੀਂ ਕਰ ਹਾਂ
ਨਾ ਨਹੀਂ, ਉਹ ਇਹ ਔਖਾ ਕੰਮ ਆ, ਇਹ ਓਮਪੁਰੀ ਸਾਹਿਬ ਨੂੰ ਔਖਾ ਕਰਨਾ, ਮਾਰ ਕੇ ਮੁੱਕੀ ਢਿੱਡ 'ਚ ਕੁੱਤੀ ਪਾ ਦੂੰ। ਉਹਨਾਂ ਦੇ ਡਾਇਲੋਗ ਉਹ ਬੁੜੀਏ ਤੇਰੇ ਗਿੱਟੇ ਵੱਢ ਦੂੰ, ਹਾਂ ਬੁੜੀਏ ਤੇਰੇ ਗਿੱਟੇ ਵੱਢ ਦੂੰ ਗਿੱਟੇ।
ਬੜੇ ਉਹ ਜਿਹੜਾ ਇੱਕ ਜਿਹੜੇ ਹਾਂ,
ਉਹ ਬਹੁਤ ਬਹੁਤ ਵਧੀਆ।
ਇਹ ਸਹੀ ਗੱਲ ਆ,
ਔਰ ਓਮਪੁਰੀ ਸਾਹਿਬ ਨੂੰ ਪਲੇ ਕਰਨਾ ਪੋਸੀਬਲ ਨਹੀਂ ਹੈ, ਪੋਸੀਬਲ ਨਹੀਂ ਹਾਂ।
ਬਹੁਤ ਪੋਸੀਬਲ ਨਹੀਂ ਹੈਗਾ।
ਬਟ ਉਹਨਾਂ ਦੇ ਵੀ ਮੈਂ ਇੱਥੇ ਓਮਪੁਰੀ ਸਾਹਿਬ ਨੂੰ ਵੀ ਜ਼ਿਕਰ ਕਰਨਾ ਚਾਹੂੰਗਾ। ਇਹ ਨਾ ਇਹ ਗੱਲ ਕਰ ਰਹੇ ਸੀ ਮਨੋਜ ਬਾਜਪਾਈ, ਕਹਿੰਦੇ ਅਸੀਂ ਜਦੋਂ ਹਿੰਦੁਸਤਾਨੀ ਸਿਨੇਮਾ ਦੇ ਜਿਹੜੇ ਐਕਟਰਸ ਆ, ਅਸੀਂ ਹਮੇਸ਼ਾ ਗੱਲ ਕਰਦੇ ਹਾਂ ਅਲ ਪਚੀਨੋ ਦੀ, ਅਸੀਂ ਹਮੇਸ਼ਾ ਗੱਲ ਕਰਦੇ ਹਾਂ ਭਾਈ ਰੋਬਰਟ ਡੀਨੀਰੋ ਦੀ, ਉਹ ਵੈਸਟ ਦੇ ਬੰਦਿਆਂ ਦੀ ਅਸੀਂ ਗੱਲ ਕਰਦੇ ਹਾਂ ਵੀ ਉਹ ਬੜਾ ਘੈਂਟ ਆ, ਲਿਓਨਾਰਡੋ ਬੜਾ ਘੈਂਟ ਆ। ਮੈਂ ਵੀ ਫੈਨ ਆ ਯਾਰ ਉਹਨਾਂ ਦਾ, ਮੈਂ ਬਹੁਤ ਬਹੁਤ ਵੱਡਾ ਫੈਨ ਆ, ਮੈਂ ਉਹਨਾਂ ਦੀਆਂ ਬਹੁਤ ਫਿਲਮਾਂ ਦੇਖਦਾ। ਪਰ ਅਸੀਂ ਕਿਉਂ ਨਹੀਂ ਗੱਲ ਕਰਦੇ ਓਮਪੁਰੀ ਸਾਹਿਬ ਦੀ?
ਬਿਲਕੁਲ
ਓਮਪੁਰੀ ਸਾਹਿਬ ਵਰਗੇ ਬੰਦੇ ਭੁੱਖੇ ਰਹਿ ਕੇ, ਜਦੋਂ ਉਹਨਾਂ ਕੋਲੇ ਖਾਣ ਨੂੰ ਰੋਟੀ ਨਹੀਂ ਸੀ, ਭਰਨ ਨੂੰ ਕਿਰਾਏ ਹੈ ਨਹੀਂ ਸੀ, ਉਦੋਂ ਵੀ ਉਹ ਐਡੀਆਂ ਕਮਾਲ ਪਰਫਾਰਮੈਂਸਾਂ ਦੇ ਗਏ। ਜ਼ਿੰਦਗੀ ਦੇ ਇੰਨੇ ਦੁੱਖ ਝੱਲ ਰਹੇ ਸੀ ਉਹ, ਨਾ ਉਹਨਾਂ ਕੋਲੇ ਵੈਨਿਟੀਆਂ ਸੀ, ਨਾ ਕੁਛ ਹੋਰ ਟੈਨਸ਼ਨਾਂ, ਬਹੁਤ ਸਾਰੀਆਂ ਟੈਨਸ਼ਨਾਂ ਸੀ, ਸਹੂਲਤਾਂ ਕੋਈ ਨਹੀਂ ਸੀ, ਫਿਰ ਵੀ ਉਹ ਸਿੰਗਲ ਟੇਕ ਦੇ ਵਿੱਚ ਜਿਹੜੀਆਂ ਪਰਫਾਰਮੈਂਸਾਂ ਦੇ ਗਏ, ਉਹ ਦੇਣੀਆਂ ਪੋਸੀਬਲ ਨਹੀਂ ਹੈਗੀਆਂ ਅੱਜ ਦੇ ਟਾਈਮ 'ਚ।
ਬਿਲਕੁਲ। ਇੱਕ ਮੈਨੂੰ ਲੱਗਦਾ ਬਈ ਮੈਂ ਮੁੰਬਈ ਇੰਟਰਵਿਊ ਕੀਤਾ ਸੀਗਾ ਪੇਂਟਲ ਸਾਹਿਬ ਹੋਣਾਂ ਦਾ, ਉਹ ਦੱਸਦੇ ਸੀ, ਕਹਿੰਦੇ ਕਿ ਉਦੋਂ ਰੀਲ ਦੀ ਕਾਸਟ ਬੜੀ ਹੁੰਦੀ ਸੀ ਤੇ ਇੱਕ ਟੇਕ 'ਚ ਹੀ ਫਾਈਨਲ ਕਰਨਾ ਹੁੰਦਾ ਸੀ, ਕਿਉਂਕਿ ਰੀਲ ਦੀ ਕਾਸਟ ਬਹੁਤ ਹੁੰਦੀ ਸੀ ਔਰ ਸਾਰੇ ਆਰਟਿਸਟ ਹੁੰਦੇ ਸੀ। ਜਦੋਂ ਵੱਡੇ ਦੇਵਾਨੰਦ ਸਾਹਿਬ ਹੋ ਗਏ ਜਾਂ ਹੋਰ ਰਜੇਸ਼ ਖੰਨਾ ਜੀ ਹੋ ਗਏ, ਕਹਿੰਦੇ ਉਦੋਂ ਸਾਡੇ ਲਈ ਬੜਾ ਔਖਾ ਹੁੰਦਾ ਸੀ ਵੀ ਇਹਨਾਂ ਦੇ ਅੱਗੇ ਇੱਕੋ ਟੇਕ 'ਚ ਕਰਨਾ, ਕਿੱਦਾਂ ਕਰਨਾ, ਸਾਨੂੰ ਵੀ ਨਹੀਂ ਪਤਾ ਹੁੰਦਾ ਸੀ।
ਹਾਂ, ਉਦੋਂ ਮੋਨੀਟਰ ਵੀ ਨਹੀਂ ਸੀ ਲੱਗੇ ਹੁੰਦੇ ਕਿ ਬੰਦਾ ਆਪਦੀ ਪਰਫਾਰਮੈਂਸ ਦੇਖ ਲੂਗਾ ਆ ਕੇ।
ਦੇਖ ਲਓ,
ਜਿਹੜਾ ਟੇਕ ਦੇਤਾ ਉਹ ਛਪ ਗਿਆ, ਬਸ ਉੱਥੇ ਹੀ ਰਹਿਣਾ।
ਛਪ ਗਿਆ।
ਤੇ ਉਸੇ ਦੇ ਵਿੱਚ ਹੀ ਕਹਿੰਦੇ ਪ੍ਰੋਡਿਊਸਰ ਸਰਾਣੇ ਖੜਾ ਹੁੰਦਾ ਸੀ ਕਿ ਹਾਂ ਬਈ ਜੇ ਦੂਜਾ ਟੇਕ ਕਹਿ ਦੋ ਨਾ, ਇੱਕ ਹੋਰ ਟੇਕ ਡਾਇਰੈਕਟਰ ਕਹਿ ਦਿੰਦਾ ਸੀ ਤਾਂ ਪ੍ਰੋਡਿਊਸਰ ਨਾਲ ਦੀ ਨਾਲ ਪਿੱਛੋਂ ਰੌਲਾ ਪਾ ਲੈਂਦਾ ਹੁੰਦਾ।
ਹਾਂ, ਰੌਲਾ ਪਾ ਦਿੰਦੇ।
ਸੋ ਆਫ ਕੋਰਸ ਉਹ ਇਸ ਕਰਕੇ ਪੁਰੀ ਸਾਹਿਬ ਦੇ ਟਾਈਮ ਤੋਂ ਜਿੰਨੇ ਲੋਕ ਨੇ ਜਿਨ੍ਹਾਂ ਨੇ ਪੰਜਾਬੀ ਸਿਨੇਮਾ ਨੂੰ ਆਪਦੇ ਮੋਢਿਆਂ 'ਤੇ ਚੱਕ ਕੇ ਰੱਖਿਆ, ਮੈਨੂੰ ਲੱਗਦਾ ਸਾਨੂੰ ਸਾਰਿਆਂ ਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਉਹਨਾਂ ਦਾ।
ਬਿਲਕੁਲ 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 ਬਈ। ਭਾਜੀ ਹੁਣਾਂ ਦੀਆਂ ਬਹੁਤ ਸਾਰੀਆਂ ਫਿਲਮਾਂ ਹੁਣ ਆ ਰਹੀਆਂ ਨੇ, ਧੜਾ ਧੜ ਪਿਆਰ ਤੁਸੀਂ ਦੇ ਰਹੇ ਹੋ ਤੇ ਆਪਣਾ ਪਿਆਰ ਇਦਾਂ ਹੀ ਦਿੰਦੇ ਰਹੋ। ਤੇ ਜਾਂਦੇ ਜਾਂਦੇ ਆਪਣੇ ਪਿਆਰ ਕਰਨ ਵਾਲੇ ਦਰਸ਼ਕਾਂ ਨੂੰ ਕੀ ਕਹੋਗੇ?
ਮੈਂ ਸਿਰਫ ਇਹ ਕਹੂੰਗਾ ਕਿ ਪਿਆਰ ਦੀ ਅੱਜ ਕੱਲ੍ਹ ਬੜੀ ਕਮੀ ਹੈ। ਸੋਸ਼ਲ ਮੀਡੀਆ ਜਿਹੜਾ ਉਹ ਬੜਾ ਉਹ ਨਾ ਤੰਗ ਦਿਲ ਹੋਇਆ ਪਿਆ।
ਥੋੜਾ ਤੰਗ ਦਿਲ ਹੋਇਆ ਪਿਆ, ਸਹੀ ਗੱਲ ਹੈ।
ਹਾਂ, ਅਤੇ ਇਸ ਕਰਕੇ ਉਹਦੇ 'ਚੋਂ ਬਾਹਰ ਨਿਕਲ ਕੇ ਅਸੀਂ ਇੱਕ ਦੂਜੇ ਨੂੰ ਪਿਆਰ ਕਰੀਏ ਬਸ।
ਪਿਆਰ ਕਰੀਏ, ਸਹੀ ਗੱਲ
ਅਤੇ ਸੋਸ਼ਲ ਮੀਡੀਆ ਬਹੁਤ ਫੇਕ ਦੁਨੀਆ, ਇਹਦੇ 'ਚੋਂ ਪਰੇ ਨਿਕਲ ਕੇ ਸਿਰਫ ਅਸੀਂ ਰੀਅਲ ਦੁਨੀਆ ਦੇ ਵਿੱਚ ਵਾਪਸ ਆਈਏ ਜਿਹੜੀ ਸਾਡੀ ਸ਼ੁਰੂ ਤੋਂ ਸੀਗੀ, ਹੈ ਨਾ।
ਸੀਗੀ, ਉਹਦੇ 'ਚ ਇੰਜੋਏ ਵੀ ਜ਼ਿਆਦਾ ਸੀ।
ਅਸੀਂ ਇੰਜੋਏ ਬਹੁਤ ਜ਼ਿਆਦਾ ਸੀ। ਮੈਂ ਉਹਨੂੰ ਮਿਸ ਕਰਦਾ, ਮੈਂ ਉਹਨੂੰ ਪਿਆਰ ਕਰਦਾ, ਉਹ ਪੁਰਾਣੀਆਂ ਦੋਸਤੀਆਂ ਮਿਸ ਕਰਦਾ। ਅੱਜ ਕੱਲ੍ਹ ਦੇ ਟਾਈਮਾਂ ਦੇ ਵਿੱਚ ਹੁੰਦੀਆਂ ਹੋਣਗੀਆਂ ਬਹੁਤ ਸੋਹਣੀਆਂ, ਮੈਂ ਨਹੀਂ ਕਹਿੰਦਾ ਨਹੀਂ ਹੁੰਦੀਆਂ, ਬਟ ਥੋੜ੍ਹਾ ਤੰਗ ਦਿਲੀਆਂ ਜ਼ਿਆਦਾ ਆ ਗਈਆਂ ਨੇ। ਸੋ ਪਿਆਰ ਕਰੀਏ ਅਸੀਂ ਬਹੁਤ ਜ਼ਿਆਦਾ।
ਹਰੇਕ ਚੀਜ਼ ਤੇ ਐਵੇਂ ਵਿਚਾਰ ਕਰ ਲੈਂਦੇ ਲੋਕ।
ਹਾਂ, ਹਰੇਕ ਚੀਜ਼ 'ਤੇ ਕੋਈ ਲੋੜ ਨਹੀਂ ਹੁੰਦੀ ਸਾਨੂੰ ਆਪਦੇ ਵਿਚਾਰ ਦੱਸਣ ਦੀ। ਠੀਕ ਹੈ, ਹੋਈ ਜਾਂਦਾ ਜੋ ਵਧੀਆ ਹੋਈ ਜਾਂਦਾ, ਕੁਛ ਵੀ ਮਾੜਾ ਨਹੀਂ ਹੋ ਰਿਹਾ ਇੱਥੇ, ਅਤੇ ਬਸ ਪਿਆਰ ਕਰੀਏ।
ਵਧੀਆ, ਕੁਛ ਨਹੀਂ ਮਾੜਾ। ਤੁਹਾਡੀ ਦੇਖਣ ਵਾਲੀ ਅੱਖ ਆ ਵੀ ਕੀ ਦੇਖਦਾ।
ਹਾਂ, ਦੇਖਣ ਵਾਲੀ ਅੱਖ ਹੈ ਬਸ। ਸਭ ਕਿਤੇ ਬਹੁਤ ਉਹ ਪਰਮਾਤਮਾ ਤੋਂ ਵੱਡੇ ਅਸੀਂ ਹੈ ਹੀ ਨਹੀਂ। ਉਹ ਪਰਮਾਤਮਾ ਜੋ ਕਰੀ ਜਾਂਦਾ ਬਹੁਤ ਸੋਹਣਾ ਕਰੀ ਜਾਂਦਾ, ਬਹੁਤ ਵਧੀਆ ਕਰ ਰਿਹਾ। ਅਤੇ ਬਸ ਅਕਾਲ ਪੁਰਖ ਦੇ ਲੜ ਲੱਗ ਕੇ ਅਸੀਂ ਵਧੀਆ ਚੀਜ਼ਾਂ ਨੂੰ ਐਪਰੀਸ਼ੀਏਟ ਕਰੀਏ।
ਬਿਲਕੁਲ, ਬਹੁਤ ਮੁਬਾਰਕਾਂ ਭਾਜੀ, good luck ਹੈ ਤੁਹਾਨੂੰ ਸਾਰੇ ਪ੍ਰੋਜੈਕਟਸ ਲਈ, ਬਹੁਤ ਅੱਛਾ ਲੱਗਾ।
Thank you, thank you by, thank you, thank you ਵੀਰੇ, Thank you so much.
ਜਦੋਂ ਕਿਸੇ ਪੋਜ਼ਿਟਿਵ ਰੂਹ ਨਾਲ ਬੈਠੋ ਨਾ ਤੇ ਬੰਦਾ ਊਂ ਹੀ ਪੋਜ਼ਿਟਿਵ ਹੋ ਜਾਂਦਾ। ਅਸੀਂ ਉਸ ਟਾਈਮ ਪੋਜ਼ਿਟਿਵ ਨਹੀਂ ਹੋਏ ਜਦੋਂ ਕਰੋਨਾ ਆਇਆ ਸੀ, ਪਰ ਅੱਜ ਭਾਜੀ ਨਾਲ ਬੈਠੇ ਪੋਜ਼ਿਟਿਵ ਹੋ ਗਏ ਆ, ਮਨੋਂ ਤਨੋਂ ਤੇ ਮਨੋਂ ਪੋਜ਼ਿਟਿਵ ਹੋ ਗਏ ਆ। ਸੋ DSP Dev 2 ਦੀ ਸ਼ੂਟਿੰਗ ਚੱਲ ਰਹੀ ਆ, ਔਨ ਲੋਕੇਸ਼ਨ ਸ਼ੂਟ ਤੇ ਆਪਾਂ ਬਾਈ ਹੁਣਾਂ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਬਾਕੀ ਜੁੜੇ ਰਹੋ, ਨੈਕਸਟ ਇੰਟਰਵਿਊ 'ਚ ਮਿਲਦੇ ਆ। ਤਦ ਤੱਕ ਦੇ ਲਈ ਮੈਨੂੰ ਪਰਮ ਦਿਓ ਇਜਾਜ਼ਤ, ਦੇਖਦੇ ਰਹੋ ਰੋਜ਼ਾਨਾ ਸਪੋਕਸਮੈਨ। ਸਤਿ ਸ਼੍ਰੀ ਅਕਾਲ ਜੀ।